ਫਿਰ ਉਹ ਸੱਜੀਆਂ ਨੇ ਹੱਟਾਂ ਚੀਕਦੇ ਚੰਡੋਲ ਬਈ, ਕਿਤੇ ਵੱਜੇ ਬੀਨ ਕਿਤੇ ਵੱਜੇ ਢੋਲ ਬਈ, ਮੜਕ ਜ਼ਿਆਦਾ ਤੁਰਦੇ ਨੇ ਘੱਟ ਬਈ, ਮੇਲੇ ਵਿੱਚ ਘੁੰਮਦੇ ਪੰਜਾਬੀ ਜੱਟ ਬਈ।
ਇੱਕ ਜਠੇਰਿਆਂ ਦੇ ਉੱਤੇ ਜਦੋਂ ਮੈਂ ਮੇਲੇ ਤੇ ਗਈ ਸੀ, ਮੈਨੂੰ ਅੱਜ ਵੀ ਚੇਤੇ ਹੈ, ਮੈਂ ਵਿਛੜ ਗਈ ਸੀ ਆਪਣੇ ਘਰਦਿਆਂ ਤੋਂ ਤੇ ਉਸ ਤੋਂ ਬਾਅਦ ਤੋਂ ਮੇਰੇ ਮਾਪਿਆਂ ਨੇ ਹਾਂ, ਨਹੀਂ।
ਤੇ ਅਗਲੇ ਮੇਲੇ ਵੀ ਲੱਭੇ ਸੀ? 5 ਕੁ ਰੁਪਈਏ ਮਿਲਦੇ ਹੁੰਦੇ ਸੀ।
ਅੱਛਾ।
5 ਰੁਪਈਆਂ ਦੇ ਵਿੱਚ ਖਾ ਪੀ ਵੀ ਲੈਣਾ, ਬਹੁਤ ਸਾਰੀਆਂ ਖੇਡਾਂ ਵੀ ਲੈ ਲੈਣੀਆਂ, ਪਲਾਸਟਿਕ ਦੀਆਂ ਛੋਟੀਆਂ ਛੋਟੀਆਂ ਖੇਡਾਂ ਮਿਲਦੀਆਂ ਹੁੰਦੀਆਂ ਸੀਗੀਆਂ। ਇੱਕ ਲੋਹੇ ਦਾ ਟਰੈਕਟਰ ਮੈਂ ਜ਼ਰੂਰ ਲੈਂਦਾ ਹੁੰਦਾ ਸੀ।
ਅੱਛਾ ਜੀ।
ਮੈਂ ਉਸੇ ਮੇਲੇ ਦੇ ਵਿੱਚ ਫਿਰ ਦੁਬਾਰਾ ਤੁਹਾਨੂੰ ਲੈ ਕੇ ਜਾਂਦਾ। ਉਸ ਮੇਲੇ ਦੇ ਵਿੱਚ ਔਰਤਾਂ ਜਾਂਦੀਆਂ ਹੁੰਦੀਆਂ ਸੀਗੀਆਂ। ਉਸ ਤਕੀਏ ਤੇ ਉਹਨਾਂ ਨੇ ਕੋਈ ਦਾਣੇ ਆ ਕਿਸੇ ਕੋਲ, ਉਹ ਲੈ ਜਾਣੇ, ਆਟਾ ਪਿਹਾ ਕੇ ਬਾਲਟੀ ਦੇ ਵਿੱਚ ਪਾ ਕੇ ਉਹ ਲੈ ਜਾਣਾ, ਕੋਈ ਤੇਲ ਲੈ ਜਾਣਾ, ਕੋਈ ਪ੍ਰਸ਼ਾਦ ਲੈ ਜਾਣਾ, ਚਾਦਰ ਚੜ੍ਹਾਉਣ ਜਾਣਾ। ਫਿਰ ਉੱਥੇ ਉਹਨਾਂ ਨੇ ਮੇਲਾ ਦੇਖ ਕੇ ਵੀ ਆਉਣਾ।
ਮੈਨੂੰ ਖੁਦ ਨੂੰ ਬੜਾ ਚਾਅ ਹੁੰਦਾ ਹੈ ਦੇਖਣ ਦਾ। ਸਾਡੇ ਪਿੰਡ ਵੀ ਲੱਗਦਾ ਹੁੰਦਾ ਸੀਗਾ ਜਦੋਂ ਖੇਡਾਂ ਕਰਾਈਆਂ ਜਾਂਦੀਆਂ ਸੀਗੀਆਂ, ਉਹ ਟੋਚਨ ਮੁਕਾਬਲੇ ਹੋਣੇ ਜਿਹੜੇ ਹਨਾ, ਫਿਰ ਉਹ ਜਿਹੜੀ ਕਬੱਡੀ ਹੁੰਦੀ ਹੈ, ਉਹ ਦੇਖਣ ਦਾ ਮੈਨੂੰ ਇੰਨਾ ਕੁ ਚਾਅ ਆ ਨਾ, ਉਹ ਦੇਖਣ ਦਾ ਮੈਨੂੰ ਇੰਨਾ ਕੁ ਮਜ਼ਾ ਆਉਂਦਾ ਹੈ ਨਾ।
ਤੁਸੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਦੂਸਰਿਆਂ ਨੂੰ ਲਵਾਰਸ ਕਰ ਜਾਣਾ।
ਜੀ।
ਸੋ ਬਾਹਰ ਨਿਕਲੋ ਆਪਣੇ ਘਰਾਂ ਤੋਂ, ਆਪਣੀ ਕਮਾਂਡ ਢਿੱਲੀ ਨਾ ਪੈਣ ਦਿਓ। ਤੁਹਾਡੀ ਕਮਾਂਡ ਢਿੱਲੀ ਪੈ ਗਈ ਆ, ਇਹਨੂੰ ਸਖਤੀ ਦੇ ਨਾਲ ਕੱਸ ਕੇ ਰੱਖੋ, ਕਿਉਂਕਿ ਕਿਰਪਾਨ ਦੇ ਮੁੱਠੇ ਤੋਂ ਢਿੱਲਾ ਹੱਥ ਜਿਹੜਾ ਆ, ਉਹ ਕਈ ਵਾਰ ਜੰਗ ਦੇ ਵਿੱਚ ਵੈਰੀ ਦੇ ਮੂਹਰੇ ਬੰਦੇ ਵੱਡੇ ਵੱਡੇ ਬਹਾਦਰ ਦੇ ਗੋਡੇ ਲਵਾ ਜਾਂਦਾ।
ਬਹੁਤ ਵਧੀਆ ਉਹ ਸਮਾਂ ਹੁੰਦਾ ਸੀਗਾ ਜਦੋਂ ਚਾਅ ਹੁੰਦਾ ਸੀ ਸਾਨੂੰ ਨਾ, ਮਹੀਨਾ ਪਹਿਲਾਂ ਹੀ ਚਾਅ ਹੋ ਜਾਣਾ ਕਿ ਅਸੀਂ ਹੁਣ ਸੂਟ ਸਵਾਉਣਾ ਆ ਤੇ ਮੇਲੇ ਜਾਣਾ ਆ। ਸਾਡੇ ਨਾਲ ਦੀਆਂ ਜਿਹੜੀਆਂ ਵੀ ਸਹੇਲੀਆਂ ਹੁੰਦੀਆਂ ਸੀਗੀਆਂ, ਉਹਨਾਂ ਨੇ ਨਾਲ ਦੇ ਨਾਲ ਹਨਾ ਇੱਕੋ ਰੰਗ ਦੇ ਸੂਟ ਸਵਾ ਲੈਣੇ ਕਿ ਅਸੀਂ ਮੇਲੇ ਤੇ ਜਾਣਾ ਆ, ਅਸੀਂ ਬਹੁਤ ਸਾਰਾ ਸਮਾਨ ਖਰੀਦਣਾ ਆ। ਜ਼ਿੰਦਗੀ ਦੀ ਹਰ ਸਵੇਰ ਕੁਝ ਸ਼ਰਤਾਂ ਲੈ ਕੇ ਆਉਂਦੀ ਹੈ ਤੇ ਹਰ ਸ਼ਾਮ ਕੁਝ ਤਜਰਬੇ ਜ਼ਰੂਰ ਦੇ ਕੇ ਜਾਂਦੀ ਹੈ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਹਾਂ ਹੀਨਾ ਕਨੋਜੀਆ। ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਤੁਹਾਡੇ ਮੁਖਾਤਿਬ ਹੋ ਚੁੱਕੇ ਹਾਂ। ਪ੍ਰੋਗਰਾਮ ਸਵੇਰੇ ਸਵੇਰੇ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਣਗੀਆਂ। ਇਸ ਪ੍ਰੋਗਰਾਮ ਦੇ ਵਿੱਚ ਮੇਰਾ ਸਾਥ ਦੇਣਗੇ ਚਰਨਜੀਤ ਜੋਗੀ ਜੀ। ਜੋਗੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਵਾਗਤ ਹੈ ਹੀਨਾ ਜੀ ਤੁਹਾਡਾ ਵੀ ਔਰ ਸਵਾਗਤ ਸਾਡੇ ਦਰਸ਼ਕਾਂ ਦਾ ਵੀ। ਪਰਮਾਤਮਾ ਤੁਹਾਡੀ ਅੱਜ ਦੀ ਸਵੇਰ ਜਿਹੜੀ ਆ ਉਹ ਚਾਨਣਮਈ ਕਰੇ ਔਰ ਆਉਣ ਵਾਲਾ ਸਮਾਂ ਤੁਹਾਡੇ ਵਾਸਤੇ ਸ਼ੁਭ ਹੋਵੇ। ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਦੇ ਨਾਲ ਅਸੀਂ ਅੱਜ ਦਾ ਸਵੇਰੇ ਸਵੇਰੇ ਸ਼ੁਰੂ ਕਰਦੇ ਹਾਂ।
ਜੀ, ਸਵੇਰੇ ਸਵੇਰੇ ਸ਼ੁਰੂ ਕਰ ਲੈਂਦੇ ਹਾਂ। ਇਸ ਪ੍ਰੋਗਰਾਮ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਵੀ ਹੋਣਗੀਆਂ, ਪਰ ਅੱਜ ਮੈਂ ਚਾਹੁੰਦੀ ਹਾਂ ਆਪਾਂ ਗੱਲ ਕਰੀਏ ਪੰਜਾਬ ਦੇ ਵਿੱਚ ਲੱਗਦੇ ਮੇਲਿਆਂ ਦੇ ਉੱਤੇ।
ਵਾਹ ਜੀ ਵਾਹ।
ਬਹੁਤ ਸਾਰੀਆਂ ਗੱਲਾਂ ਬਾਤਾਂ ਇਸ ਦੇ ਵਿੱਚ ਹਨਾ ਨਿਕਲ ਆਉਣੀਆਂ ਆ ਤੇ ਜ਼ਿਹਨ ਦੇ ਵਿੱਚ ਬਹੁਤ ਸਾਰੇ ਸਵਾਲ ਵੀ ਨੇ ਜਿਹੜੇ ਕਿ ਮੈਂ ਤੁਹਾਨੂੰ ਪੁੱਛਣੇ ਨੇ, ਕਿਉਂਕਿ ਤੁਸੀਂ ਬਹੁਤ ਸਾਰੇ ਮੇਲੇ ਦੇਖੇ ਹੋਣੇ ਨੇ ਮੇਰੇ ਤੋਂ ਪਹਿਲਾਂ, ਹਨਾ?
ਬਿਲਕੁਲ ਦੇਖਿਆ, ਬਿਲਕੁਲ ਦੇਖਿਆ।
ਤੇ ਸਾਡੀ ਵਾਰ ਕੀ ਹੋ ਗਿਆ ਆ, ਹੁਣ ਤਾਂ ਘਰ ਦੇ ਜਾਣ ਦੀ ਇਜਾਜ਼ਤ ਹੀ ਨਹੀਂ ਦਿੰਦੇ, ਮੇਲਿਆਂ 'ਚ ਨਹੀਂ ਜਾਣਾ। ਉਹ ਕਿਉਂ? ਉਹ ਸਾਰੀਆਂ ਗੱਲਾਂ ਬਾਤਾਂ ਅਸੀਂ ਕਰਾਂਗੇ।
ਬਿਲਕੁਲ, ਬਿਲਕੁਲ। ਦੇਖੋ, ਜਦੋਂ ਅਸੀਂ ਮੇਲਿਆਂ ਦੀ ਗੱਲ ਕਰਦੇ ਮੇਲਾ ਜਦੋਂ ਲਫ਼ਜ਼ ਸਾਡੇ ਕੰਨਾਂ ਦੇ ਵਿੱਚ ਪੈਂਦਾ ਜਾਂ ਮੇਲਾ ਲਫ਼ਜ਼ ਅਸੀਂ ਬੋਲਦੇ ਹਾਂ, ਸਾਨੂੰ ਫਿਰ ਉਹ ਸੱਜੀਆਂ ਨੇ ਹੱਟਾਂ ਚੀਕਦੇ ਚੰਡੋਲ ਬਈ, ਕਿਤੇ ਵੱਜੇ ਬੀਨ ਕਿਤੇ ਵੱਜੇ ਢੋਲ ਬਈ, ਮੜਕ ਜ਼ਿਆਦਾ ਤੁਰਦੇ ਨੇ ਘੱਟ ਬਈ, ਮੇਲੇ ਵਿੱਚ ਘੁੰਮਦੇ ਪੰਜਾਬੀ ਜੱਟ ਬਈ।
ਜੀ।
ਮੇਲੇ ਦਾ ਉਹ ਮਾਹੌਲ ਜਿਹੜਾ ਹੈ ਉਹ ਸਾਡੇ ਅੱਖਾਂ ਦੇ ਮੂਹਰੇ ਆ ਜਾਂਦਾ।
ਆ ਜਾਂਦਾ, ਤਸਵੀਰਾਂ ਆ ਜਾਂਦੀਆਂ ਨੇ, ਪੰਘੂੜੇ ਲੱਗੇ ਨੇ, ਹਨਾ, ਵੰਜਲੀਆਂ ਵੱਜਦੀਆਂ ਨੇ, ਪੱਗਾਂ ਲੱਗੀਆਂ ਨੇ, ਉਹ ਸਾਰੀਆਂ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ। ਪਰ ਗੱਲ ਇੱਥੇ ਹੈ ਕਿ ਉਹ ਤਸਵੀਰ ਅੱਜ ਰਹੀ ਨਹੀਂ।
ਬਿਲਕੁਲ ਹੀ ਨਹੀਂ। ਅੱਜ ਮੇਲਿਆਂ ਨੇ ਤਾਂ ਰੂਪ ਹੀ ਵਟਾ ਲਿਆ। ਦੇਖੋ, ਬਹੁਤ ਸਾਰੇ ਮੇਲੇ ਨੇ ਜਿਨ੍ਹਾਂ ਦੇ ਆਪਾਂ ਨਾਮ ਇੱਥੇ ਗਿਣਨੇ ਚਾਹੀਏ ਨਾ ਤੇ ਉਹ ਸਾਡੇ ਅਣਗਿਣਤ ਨੇ, ਠੀਕ ਹੈ ਜੀ।
ਅਣਗਿਣਤ।
ਪਰ ਉਹ ਜਿਹੜੇ ਮੇਲੇ ਜਦੋਂ ਅਸੀਂ ਉਹਨਾਂ ਦਾ ਜ਼ਿਕਰ ਤੇ ਜਾਂ ਫਿਰ ਉਹਨਾਂ ਦਾ ਚੇਤਾ ਸਾਨੂੰ ਆਉਂਦਾ, ਮਨ ਅੰਦਰੋਂ ਸਵਾਦ ਨਾਲ ਭਰ ਜਾਂਦਾ।
ਜੀ, ਸਕੂਨ ਵੀ ਹੁੰਦਾ ਇੱਕ।
ਸਕੂਨ ਹੁੰਦਾ ਹੈ, ਚਾਅ ਹੁੰਦਾ ਹੈ। ਚਾਅ ਹੁੰਦਾ ਹੈ ਨਵੇਂ ਕੱਪੜੇ ਮਿਲਣੇ।
ਜੀ ਬਿਲਕੁਲ।
ਹਨਾ, ਫਿਰ ਸਾਨੂੰ ਪੈਸੇ ਮਿਲਣੇ ਖਰਚਣ ਦੇ ਵਾਸਤੇ।
ਹੁੰਦਾ ਹੈ।
ਉਦੋਂ ਮੇਲੇ ਦੇ ਵਿੱਚ ਬੜੀ ਸੋਹਣੀ ਗੱਲ ਨਹੀਂ ਕਿ ਪੱਗ ਝੱਗਾ ਚਾਦਰਾ ਨਵਾਂ ਸਵਾਈ ਕੇ, ਸੰਮਾਂ ਵਾਲੀ ਡਾਂਗ ਉੱਤੇ ਤੇਲ ਲਾਈ ਕੇ, ਹੈਂ, ਉਹ ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਉਹ ਹੈਗੀਆਂ ਨਾ ਗੱਲਾਂ ਬਾਤਾਂ ਕਿੰਨੀਆਂ ਸੋਹਣੀਆਂ। ਹੁਣ ਚੱਕਰ ਇਹ ਹੈ ਕਿ ਧਨੀ ਰਾਮ ਚਾਤ੍ਰਿਕ ਜੀ ਦੀਆਂ ਉਹ ਸਤਰਾਂ ਜਿਹੜੀਆਂ, ਉਹਨਾਂ ਸਤਰਾਂ ਵਰਗੇ ਮੇਲੇ ਹੁਣ ਰਹੇ ਨਹੀਂ।
ਨਹੀਂ ਰਹੇ।
ਹੁਣ ਮੇਲਿਆਂ ਦੇ ਰੂਪ ਜਿਹੜੇ ਆ ਬਿਲਕੁਲ ਵੱਖਰੇ ਹੋ ਗਏ। ਹੁਣ ਉਹਨਾਂ ਸਮੇਂ ਦੇ ਵਿੱਚ ਜਦੋਂ ਮੈਂ ਆਪਣੇ ਗੱਲ ਕਰਾਂ, ਪੰਜਾਬ ਦੇ ਤਕਰੀਬਨ ਜੇਕਰ 13,000 ਪਿੰਡ ਆ ਨਾ, ਤੇ ਉਹਨਾਂ 13,000 ਪਿੰਡਾਂ ਦੇ ਵਿੱਚ ਕੋਈ ਲਗਭਗ 40,000 ਮੇਲੇ ਲੱਗਦੇ ਹੋਣਗੇ।
ਲੱਗਦੇ ਨੇ ਜੀ।
ਹਰ ਇੱਕ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਮੇਲੇ ਹੁੰਦੇ ਆ। ਕੋਈ ਜਠੇਰਿਆਂ ਦਾ ਮੇਲਾ ਆ ਗਿਆ, ਕੋਈ ਵੱਡਾ ਮੇਲਾ ਆ ਗਿਆ, ਕੋਈ ਖੇਡ ਮੇਲਾ ਆ ਗਿਆ, ਕਿਸੇ ਤਰ੍ਹਾਂ ਮੇਲਾ ਲੱਗਦੇ ਲੱਗਦੇ ਆ।
ਲੱਗਦੇ ਹੀ ਰਹਿੰਦੇ ਨੇ।
ਹੁਣ ਮੈਨੂੰ ਇਹ ਤੁਸੀਂ ਇੱਕ ਸਵਾਲ ਦੱਸੋ, ਜਵਾਬ ਦਿਓ, ਤੁਸੀਂ ਆਪਣੀ ਸੁਰਤ ਸੰਭਾਲ ਦੇ ਵਿੱਚ ਕਿਹੜਾ ਮੇਲਾ ਦੇਖਿਆ?
ਮੈਂ ਜ਼ਿਆਦਾ ਮੇਲੇ ਤਾਂ ਨਹੀਂ ਦੇਖੇ, ਮੈਂ ਵਿਸਾਖੀ ਦਾ ਮੇਲਾ ਜ਼ਰੂਰ ਦੇਖਿਆ ਇੱਕ।
ਜੀ ਜੀ।
ਇੱਕ ਸਾਡੇ ਇੱਥੇ ਹੀ ਲੱਗਦਾ ਜਲੰਧਰ ਦੇ ਵਿੱਚ ਬਾਬਾ ਸੋਢਲ ਜੀ ਦਾ ਮੇਲਾ, ਸਾਰਿਆਂ ਨੂੰ ਪਤਾ ਹੋਣਾ ਆ। ਇੱਥੇ ਵੀ ਮੈਂ ਬਹੁਤ ਛੋਟੇ ਹੁੰਦਿਆਂ ਗਈ ਸੀ, ਪਰ ਉਸ ਤੋਂ ਬਾਅਦ ਕਦੇ ਵੀ ਘਰਦਿਆਂ ਨੇ ਇਜਾਜ਼ਤ ਨਹੀਂ ਦਿੱਤੀ ਕਿਉਂਕਿ ਮਾਹੌਲ ਉਸ ਤਰ੍ਹਾਂ ਦਾ ਹੋ ਗਿਆ ਆ।
ਜੀ।
ਤੇ ਹੋਰ ਵੀ ਬਹੁਤ ਸਾਰੇ ਛੋਟੇ-ਮੋਟੇ ਜਠੇਰਿਆਂ ਦੇ ਉੱਤੇ ਲੱਗਦੇ ਸੀ, ਉਹ ਮੇਲੇ ਦੇਖੇ। ਫਿਰ ਦਰਗਾਹ ਦੇ ਉੱਤੇ ਜਿਹੜੇ ਮੇਲੇ ਲੱਗਦੇ ਨੇ, ਮੈਂ ਉਹ ਮੇਲੇ ਵੀ ਦੇਖੇ ਹੋਏ ਨੇ। ਇੱਕ ਜਠੇਰਿਆਂ ਦੇ ਉੱਤੇ ਜਦੋਂ ਮੈਂ ਮੇਲੇ ਤੇ ਗਈ ਸੀ, ਮੈਨੂੰ ਅੱਜ ਵੀ ਚੇਤੇ ਹੈ, ਮੈਂ ਵਿਛੜ ਗਈ ਸੀ ਆਪਣੇ ਘਰਦਿਆਂ ਤੋਂ, ਤੇ ਉਸ ਤੋਂ ਬਾਅਦ ਤੋਂ ਮੇਰੇ ਮਾਪਿਆਂ ਨੇ ਹਾਂ, ਨਹੀਂ, ਮੈਂ ਮਿਲ ਗਈ ਸੀ ਉਦੋਂ।
ਤੇ ਅਗਲੇ ਮੇਲੇ ਤੇ ਲੱਭੇ ਸੀ?
ਐ ਸੀ ਕਿ ਸਾਡੇ ਰਿਸ਼ਤੇਦਾਰਾਂ ਨੇ ਲੱਭ ਲਿਆ ਸੀਗਾ ਮੈਨੂੰ ਅਨਾਉਂਸਮੈਂਟਾਂ ਕਰਾ ਕੇ, ਪਰ ਉਸ ਮੇਲੇ ਤੋਂ ਬਾਅਦ ਘਰਦਿਆਂ ਨੇ ਇੱਕ ਗੱਲ ਸਿੱਖ ਲਈ ਸੀ ਕਿ ਭੀੜ ਭਾੜ ਵਾਲੀ ਥਾਂ ਤੇ ਹੁਣ ਨਹੀਂ ਜਾਣਾ ਬਈ।
ਜੀ ਦੇਖੋ, ਗੱਲ ਇਹ ਆ, ਮੇਲੇ ਤੁਸੀਂ ਦੋ ਤਰ੍ਹਾਂ ਦੇ ਦੱਸੇ। ਇੱਕ ਤੇ ਤੁਸੀਂ ਵਿਸਾਖੀ ਦੀ ਗੱਲ ਕਰਦੇ ਹੋ।
ਜੀ।
ਵਿਸਾਖੀ ਜਿਹੜੀ ਨਾ ਸਾਡੇ, ਜੇਕਰ ਅਸੀਂ ਆਪਣੇ ਪੰਜਾਬ ਦੀ ਗੱਲ ਕਰੀਏ, ਵਿਸਾਖੀ ਸਾਡੇ ਪੰਜਾਬੀਆਂ ਦਾ ਸਭ ਤੋਂ ਵੱਡਾ ਮਨਾਇਆ ਜਾਣ ਵਾਲਾ ਮੇਲਾ ਨਹੀਂ, ਜੋੜ ਮੇਲਾ ਹੈ। ਕਰਤਾਰਪੁਰ ਸਾਡੇ ਜਲੰਧਰ ਦੇ ਨੇੜੇ, ਇੱਥੇ ਬਹੁਤ ਵੱਡੀ ਵਿਸਾਖੀ ਲੱਗਦੀ ਹੈ। ਸ਼੍ਰੀ ਦਮਦਮਾ ਸਾਹਿਬ, ਉੱਥੇ ਬਹੁਤ ਵੱਡੀ ਵਿਸਾਖੀ ਲੱਗਦੀ ਹੈ। ਸ਼੍ਰੀ ਅਨੰਦਪੁਰ ਸਾਹਿਬ, ਉੱਥੇ ਬਹੁਤ ਵੱਡੀ ਵਿਸਾਖੀ ਜਿਹੜੀ ਮੇਨ ਸ਼ੁਰੂਆਤ ਉੱਥੋਂ ਹੀ ਹੋਈ ਹੈ। ਇਹਨਾਂ ਵਿਸਾਖੀ ਦੇ ਇਹਨਾਂ ਮੇਲਿਆਂ ਦੇ ਵਿੱਚ ਜਾ ਕੇ, ਜਿਹੜੇ ਜੋੜ ਮੇਲੇ, ਅਸੀਂ ਜੋੜ ਮੇਲਾ ਇਸ ਕਰਕੇ ਕਹਿੰਦੇ ਹਾਂ ਕਿਉਂਕਿ ਸਾਰਾ ਪੰਜਾਬ ਜੁੜ ਕੇ ਬੈਠਦਾ ਹੈ, ਵਿਚਾਰਾਂ ਕਰਦਾ ਹੈ, ਅਗਲੇ ਜੋ ਆਉਣ ਵਾਲੇ ਭਵਿੱਖ ਦੇ ਲਈ ਆਪਣੀਆਂ ਰਣਨੀਤੀਆਂ ਘੜਦਾ ਹੈ ਕਿ ਪੰਜਾਬ ਨੂੰ ਤਰੱਕੀ ਤੇ ਕਿਵੇਂ ਲੈ ਕੇ ਜਾਣਾ। ਇਹਨੂੰ ਕਹਿੰਦੇ ਜੋੜ ਮੇਲੇ, ਕਿ ਪੰਜਾਬ ਨੂੰ, ਕੌਮ ਨੂੰ, ਪੰਥ ਨੂੰ, ਸਮਾਜ ਨੂੰ, ਲੋਕਾਂ ਨੂੰ ਕਿਵੇਂ ਅੱਗੇ ਲੈ ਕੇ ਜਾਣਾ। ਤਰੱਕੀ ਦੀਆਂ, ਉੱਨਤੀ ਦੀਆਂ ਸਾਂਝ ਵਿਚਾਰਾਂ ਉੱਥੇ ਹੁੰਦੀਆਂ। ਇਹਨਾਂ ਜੋੜ ਮੇਲਿਆਂ ਦੇ ਵਿੱਚੋਂ ਅਸੀਂ ਬਹੁਤ ਕੁਝ ਸਿੱਖ ਕੇ ਵਾਪਸ ਆਉਂਦੇ ਹਾਂ। ਮੈਨੂੰ ਚੇਤਾ ਹੈ ਕਿ ਕਰਤਾਰਪੁਰ ਸਾਹਿਬ ਦੀ ਵਿਸਾਖੀ ਜਦੋਂ ਸੀ ਤੇ ਗੱਡਿਆਂ ਦੇ ਉੱਪਰ ਅਸੀਂ ਉਹ ਮੇਲਾ ਵੇਖਿਆ ਹੋਇਆ। ਹੁਣ ਆ ਜਾਂਦੇ ਦੂਸਰੇ ਜਿਹੜੇ ਆਮ ਸਾਡੇ ਪਿੰਡਾਂ ਦੇ ਵਿੱਚ ਲੱਗਦੇ ਆ ਬਹੁਤ ਸਾਰੇ। ਸਾਡੇ ਪਿੰਡ ਦੇ ਵਿੱਚ ਇੱਕ ਤਕੀਏ ਦਾ ਮੇਲਾ ਲੱਗਦਾ ਹੈ।
ਅੱਛਾ ਜੀ।
ਉਸ ਮੇਲੇ ਦੇ ਵਿੱਚ ਮੈਨੂੰ ਜਿੱਥੇ ਤੱਕ ਮੈਂ ਹੋਸ਼ ਜਦੋਂ ਸੰਭਾਲੀ ਸੀ, 5 ਕੁ ਰੁਪਈਏ ਮਿਲਦੇ ਹੁੰਦੇ ਸੀਗੇ।
ਅੱਛਾ।
5 ਰੁਪਈਆਂ ਦੇ ਵਿੱਚ ਖਾ ਪੀ ਵੀ ਲੈਣਾ, ਬਹੁਤ ਸਾਰੀਆਂ ਖੇਡਾਂ ਵੀ ਲੈ ਲੈਣੀਆਂ, ਪਲਾਸਟਿਕ ਦੀਆਂ ਛੋਟੀਆਂ ਛੋਟੀਆਂ ਖੇਡਾਂ ਮਿਲਦੀਆਂ ਹੁੰਦੀਆਂ ਸੀਗੀਆਂ। ਇੱਕ ਲੋਹੇ ਦਾ ਟਰੈਕਟਰ ਮੈਂ ਜ਼ਰੂਰ ਲੈਂਦਾ ਹੁੰਦਾ ਸੀ।
ਅੱਛਾ ਜੀ।
ਉਹ ਪੱਕਾ ਹੁੰਦਾ ਸੀ ਕਿ ਲੋਹੇ ਦਾ ਟਰੈਕਟਰ ਲੈਣਾ ਹੀ ਲੈਣਾ। ਇਹ ਗੱਲ ਹੁਣ ਸੁਣਿਓ ਤੁਸੀਂ ਧਿਆਨ ਦੇ ਨਾਲ। ਉਸ ਮੇਲੇ ਦੇ ਵਿੱਚ ਮੈਂ ਜਾਣਾ, ਜਿੱਥੋਂ ਮੈਨੂੰ 5 ਰੁਪਈਏ ਮਿਲਦੇ ਹੁੰਦੇ ਸੀ, 5 ਰੁਪਈਆਂ ਦੇ ਵਿੱਚੋਂ ਟਰੈਕਟਰ ਮੇਰਾ 2.5 ਰੁਪਈਆਂ ਦਾ ਆਵੇ, ਟਰੈਕਟਰ ਮੇਰਾ 3 ਦਾ ਆਵੇ, 4.5 ਦਾ ਆਵੇ, ਮੈਂ ਉਹ ਟਰੈਕਟਰ ਲੈਣਾ ਹੀ ਲੈਣਾ। ਤੇ ਜੇ 5 ਦਾ ਵੀ ਆ ਗਿਆ ਤਾਂ ਵੀ ਲੈਣਾ। ਅੱਜ ਦੇ ਮੇਲਿਆਂ ਦੀ ਗੱਲ ਕਰ ਲਓ, ਜਿਹੜੀ ਗੱਲ ਸੁਣਨ ਵਾਲੀ ਹੈ। ਅੱਜ ਦੇ ਮੇਲਿਆਂ ਦੇ ਵਿੱਚ ਜਦੋਂ ਕੋਈ ਨਿਆਣਾ ਜਾਂਦਾ ਹੈ, ਉਹ ਬੰਦੂਕ ਮੰਗਦਾ ਹੈ।
ਜੀ, ਹੁੰਦਾ ਹੈ।
ਉਹ ਪਿਸਤੌਲ ਮੰਗਦਾ ਹੈ। ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਮੰਗਦਾ ਹੈ, ਉਹ ਗੰਡਾਸੀ ਮੰਗਦਾ ਹੈ। ਇਹ ਜਿਹੜਾ ਮੇਲਿਆਂ ਦੇ ਵਿੱਚ ਫਰਕ ਹੈ ਨਾ, ਟਰੈਕਟਰ ਤੋਂ ਹਥਿਆਰਾਂ ਤੀਕਰ ਦਾ, ਇਸ ਫਰਕ ਨੇ ਸਾਡੇ ਮੇਲਿਆਂ ਦਾ ਸਵਾਦ ਜਿਹੜਾ ਖਰਾਬ ਕਰਕੇ ਰੱਖ
ਖਰਾਬ ਕਰ ਦਿੱਤਾ ਹੈ। ਪੰਜਾਬ ਦੇ ਵਿੱਚ ਜਿਹੜੇ ਮੇਲੇ ਲੱਗਦੇ ਨੇ ਨਾ, ਤੁਸੀਂ ਇੱਕ ਗੱਲ ਨੋਟ ਕੀਤੀ ਹੋਣੀ ਹੈ, ਕਿਉਂਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਮੇਲਿਆਂ ਦੇ ਵਿੱਚ ਜਾਂਦੇ ਰਹੇ ਹਾਂ। ਤੁਸੀਂ ਇੱਕ ਗੱਲ ਇਹ ਨੋਟ ਕੀਤੀ ਹੈ ਕਿ ਮੇਲਿਆਂ ਦੇ ਵਿੱਚ ਹੁਣ ਪੰਜਾਬੀਆਂ ਤੋਂ ਵੱਧ ਪ੍ਰਵਾਸੀ ਹੁੰਦੇ ਨੇ। ਮੇਲਿਆਂ ਦੇ ਵਿੱਚ ਤੁਸੀਂ ਜਦੋਂ ਸ਼ਾਮ ਵੇਲੇ, ਦਿਨ ਵੇਲੇ ਜਦੋਂ ਵੀ ਜਾਣਾ ਆ ਹਨਾ, ਤੁਸੀਂ ਉੱਥੇ ਦੇਖੋਗੇ ਤੁਹਾਨੂੰ ਪੰਜਾਬੀਆਂ ਤੋਂ ਵੱਧ ਉੱਥੇ ਪ੍ਰਵਾਸੀ ਦੇਖਣ ਨੂੰ ਮਿਲਣਗੇ, ਜਿਹੜੇ ਕਿ ਉੱਥੋਂ ਦਾ ਮਾਹੌਲ ਵੀ ਖਰਾਬ ਕਰ ਦਿੰਦੇ ਨੇ। ਤੇ ਮਾਹੌਲ ਖਰਾਬ ਹੁੰਦਾ ਹੁੰਦਾ ਇੰਨਾ ਕੁ ਜ਼ਿਆਦਾ ਮਾਹੌਲ ਖਰਾਬ ਹੋ ਗਿਆ ਕਿ ਮੇਲਿਆਂ ਦੇ ਵਿੱਚ ਵੀ ਹੁਣ ਕਤਲ ਹੋਣ ਲੱਗ ਗਏ ਨੇ, ਮੇਲਿਆਂ ਦੇ ਵਿੱਚ ਵੀ ਇੰਨੇ ਲੜਾਈ ਝਗੜੇ ਹੋਣ ਲੱਗ ਗਏ ਨੇ ਕਿ ਹੁਣ ਜਿਹੜੇ ਪੰਜਾਬੀ ਨੇ ਉਹਨਾਂ ਨੇ ਜਾਣਾ ਹੀ ਛੱਡ ਦਿੱਤਾ ਆ, ਉਹਨਾਂ ਨੇ ਪੈਰ ਪਛਾਂ ਖਿੱਚ ਲਏ ਆ।
ਬਿਲਕੁਲ ਤੁਹਾਡੀ ਗੱਲ ਸਹੀ ਹੈ।
ਬਹੁਤ ਸਾਰੀਆਂ ਕੁੜੀਆਂ ਸਾਡੇ, ਕਿਉਂਕਿ ਅਸੀਂ ਤੇ ਆਪਣੀ ਗੱਲ ਕਰਨੀ, ਜੋ ਅਸੀਂ ਦੇਖਿਆ, ਜੋ ਅਸੀਂ ਹੰਢਾਇਆ, ਜੋ ਅਸੀਂ ਮਾਣਿਆ, ਅਸੀਂ ਕਿਸੇ ਦੀ ਗੱਲ ਥੋੜ੍ਹਾ ਕਰਦੇ ਹਾਂ। ਮੈਂ ਉਸੇ ਮੇਲੇ ਦੇ ਵਿੱਚ ਫਿਰ ਦੁਬਾਰਾ ਤੁਹਾਨੂੰ ਲੈ ਕੇ ਜਾਨਾ। ਉਸ ਮੇਲੇ ਦੇ ਵਿੱਚ ਔਰਤਾਂ ਜਾਂਦੀਆਂ ਹੁੰਦੀਆਂ ਸੀਗੀਆਂ। ਉਸ ਤਕੀਏ ਤੇ ਉਹਨਾਂ ਨੇ ਕੋਈ ਦਾਣੇ ਆ ਕਿਸੇ ਕੋਲ, ਉਹ ਲੈ ਜਾਣੇ, ਆਟਾ ਪਿਹਾ ਕੇ ਬਾਲਟੀ ਦੇ ਵਿੱਚ ਪਾ ਕੇ ਉਹ ਲੈ ਜਾਣਾ, ਕੋਈ ਤੇਲ ਲੈ ਜਾਣਾ, ਕੋਈ ਪ੍ਰਸ਼ਾਦ ਲੈ ਜਾਣਾ, ਚਾਦਰ ਚੜ੍ਹਾਉਣ ਜਾਣਾ। ਫਿਰ ਉੱਥੇ ਉਹਨਾਂ ਨੇ ਮੇਲਾ ਦੇਖ ਕੇ ਵੀ ਆਉਣਾ। ਕੋਈ ਕਿਸੇ ਤਰ੍ਹਾਂ ਦਾ ਕੋਈ ਡਰ, ਭੈ, ਖੌਫ ਨਹੀਂ ਸੀ। ਅੱਜ ਦੇ ਸਮੇਂ ਦੇ ਵਿੱਚ ਔਰਤਾਂ ਤੇ ਜਾਂ ਵਹੁਟੀਆਂ, ਉਹਨਾਂ ਨੂੰ ਘਰ ਦੇ ਇਸੇ ਕਰਕੇ ਨਹੀਂ ਜਾਣ ਦਿੰਦੇ ਕਿ ਉਹਨਾਂ ਮੇਲਿਆਂ ਦਾ ਉਹ ਮਾਹੌਲ ਰਿਹਾ ਨਹੀਂ।
ਨਹੀਂ ਰਿਹਾ।
ਉੱਥੇ ਲੋਕ ਜਿਹੜੇ ਆ ਛੇੜਛਾੜ ਕਰਨ ਆਉਂਦੇ ਆ।
ਜੀ, ਬਿਲਕੁਲ ਹੁੰਦਾ।
ਹੁੰਦੀ ਹੈ ਇੱਥੇ?
ਹੁੰਦਾ ਹੈ।
ਕੁੜੀਆਂ ਦਾ ਤਾਂ ਮੇਲੇ ਦੇ ਵਿੱਚ ਘੁੰਮਣਾ ਜਿਹੜਾ ਸਮੇਂ, ਕੁੜੀਆਂ ਕੋਈ ਵੰਗਾਂ ਦੀ ਦੁਕਾਨ ਤੋਂ ਵੰਗਾਂ ਖਰੀਦਦੀਆਂ ਹੋਣ, ਕੋਈ ਬਿੰਦੀਆਂ ਖਰੀਦਦੀਆਂ ਹੋਣ, ਕੋਈ ਛੋਟਾ ਛੋਟਾ ਆਪਣਾ ਸਮਾਨ ਖਰੀਦਦੀਆਂ ਹੋਣ, ਘਰ ਦੇ ਭਾਂਡੇ ਖਰੀਦਦੀਆਂ ਹੋਣ, ਉਹਨਾਂ ਦੇ ਨਾਲ ਰੌਣਕਾਂ ਆ।
ਜੀ, ਬਿਲਕੁਲ।
ਪਰ ਉਹਨਾਂ ਰੌਣਕਾਂ ਨੂੰ ਤਾੜ ਦਿੱਤਾ। ਅੱਜ ਉਹ ਕੁੜੀਆਂ, ਜਿਹੜੀਆਂ ਕੁੜੀਆਂ ਮੇਲੇ ਦੇ ਵਿੱਚ ਜਾਂਦੀਆਂ, ਕੌੜੀ ਗੱਲ ਆ, ਜਿਹੜੀਆਂ ਕੁੜੀਆਂ ਮੇਲੇ ਦੇ ਵਿੱਚ ਜਾਂਦੀਆਂ, ਭਾਵੇਂ ਉਹ ਸੁੱਧੀਆਂ ਸੋਨੇ ਦੀਆਂ ਹੋਣ, ਲੋਕੀ ਉਹਨਾਂ ਨੂੰ ਮਾੜਾ ਕਹਿੰਦੇ।
ਮਾੜਾ ਕਹਿੰਦੇ ਨੇ ਜੀ, ਬਿਲਕੁਲ।
ਠੀਕ ਹੈ ਨਾ?
ਬਿਲਕੁਲ, ਸੱਚਾਈ ਹੈ ਇਹ।
ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਚੀਜ਼ਾਂ ਤੋਂ ਅਸੀਂ ਕੀ ਸਿੱਖੀਏ ਕਿ ਸਾਡੇ ਮੇਲਿਆਂ ਦਾ ਰੂਪ ਵਿਗੜ ਗਿਆ, ਅਸੀਂ ਵਿਗਾੜ ਲਿਆ।
ਵਿਗਾੜ ਲਿਆ।
ਮੇਲੇ ਦੀਆਂ ਜਿਹੜੀਆਂ ਉੱਥੇ ਪ੍ਰਬੰਧਕ ਕਮੇਟੀਆਂ ਨਾ, ਉਹਨਾਂ ਨੇ ਮੇਲਿਆਂ ਦਾ ਰੂਪ ਵਿਗਾੜ ਲਿਆ।
ਵਿਗਾੜ ਲਿਆ।
ਮੇਲਿਆਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਐਡ ਕਰ ਲਈਆਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ ਸੀ। ਹੁਣ ਕੋਈ ਮੇਲਾ ਆ, ਮੰਨ ਲਓ ਸਾਡੇ ਬਹੁਤ ਆਲੇ ਦੁਆਲੇ ਪਿੰਡਾਂ ਦੇ ਵਿੱਚ ਛਿੰਝਾਂ ਲੱਗਦੀਆਂ। ਛਿੰਝ ਮੇਲਾ ਹੀ ਮਸ਼ਹੂਰ ਆ।
ਜੀ, ਮੇਲਾ ਮਸ਼ਹੂਰ ਆ।
ਹਨਾ? ਹੁਣ ਇਹਨਾਂ ਨੇ ਕੀ ਕਰ ਲਿਆ, ਛਿੰਝਾਂ ਦੇ ਨਾਲ ਸੱਭਿਆਚਾਰਕ ਮੇਲਾ, ਗਾਉਣ ਵਾਲੀ ਦੇਖਣ ਦੇ ਵਾਸਤੇ ਤਾਂ ਉੱਥੇ ਲੋਕੀ, ਅਸੀਂ ਨਹੀਂ ਕਹਿੰਦੇ ਗਾਉਣ ਵਾਲੀਆਂ ਮਾੜੀਆਂ, ਗਾਉਣ ਵਾਲੀ ਵੀ ਸੱਦੋ, ਅਸੀਂ ਕਦ ਕਹਿੰਦੇ ਕਿ ਨਾ ਸੱਦੋ, ਪਰ ਜੇ 5 ਲੱਖ ਦੀ ਤੁਸੀਂ ਗਾਉਣ ਵਾਲੀ ਸੱਦਣੀ ਆ ਤਾਂ ਤੁਸੀਂ ਭਲਵਾਨਾਂ ਨੂੰ ਕੀ ਦੇਣਾ?
ਜੀ।
ਭਲਵਾਨਾਂ ਦੇ ਨਾਲ ਤਾਂ ਤੁਸੀਂ 5-500 ਰੁਪਈਏ ਪਿੱਛੇ ਲੜਦੇ ਆ। ਗਾਉਣ ਵਾਲਿਆਂ ਦੇ ਲਈ ਤੁਸੀਂ ਬਜਟ ਰੱਖਿਆ 10 ਲੱਖ ਤੇ ਛਿੰਝ ਦਾ ਬਜਟ ਤੁਸੀਂ ਰੱਖਿਆ 2.5 ਲੱਖ।
ਜੀ।
ਯਾਰ, ਤੁਸੀਂ ਮੇਲੇ ਨੂੰ ਲੈ ਕਿੱਧਰ ਗਏ? ਮੇਲੇ ਨੂੰ ਤੁਸੀਂ ਲੈ ਕਿੱਧਰ ਗਏ? ਫਿਰ ਜਿਹੜੇ ਗਾਉਣ ਵਾਲੇ ਵੀ ਹੋਣੇ ਆ, ਕੱਢ ਉਹਨਾਂ ਨੇ ਸਾਨੂੰ ਗਾਲਾਂ ਹੀ ਜਾਣੀਆਂ, ਸਾਡੀਆਂ ਕੁੜੀਆਂ ਨੂੰ ਨਿੰਦ ਜਾਣਾ।
ਜੀ।
ਠੀਕ ਹੈ ਨਾ? ਗਾਣੇ ਤੁਸੀਂ ਸੁਣਦੇ ਆ ਕਿੱਦਾਂ ਦੇ ਆਉਂਦੇ, ਮੈਂ ਇੱਥੇ ਹੁਣ ਜ਼ਿਕਰ ਥੋੜ੍ਹਾ ਕਰਨਾ ਕਿਸੇ ਗਾਣੇ ਦਾ।
ਜੀ।
ਹੁਣ ਉਹਨਾਂ ਲੋਕਾਂ ਨੇ ਸਾਡੇ ਮੇਲੇ ਦਾ ਮਾਹੌਲ ਵਿਗਾੜਤਾ। ਉਹ ਕਹਿੰਦੇ ਕਿ ਅਸੀਂ ਇਕੱਠ ਕਰ ਲੈਂਦੇ ਗਾਉਣ ਵਾਲਾ ਸੱਦ ਕੇ, ਕਿਤੇ ਸੱਦੋ ਤਾਂ ਭਲਵਾਨ ਟੌਪ ਟੌਪ ਦੇ, ਕਿਤੇ ਸੱਦੋ ਤਾਂ ਕਬੱਡੀ ਦੀਆਂ ਤੁਸੀਂ ਦਰਸ਼ਨੀ ਟੀਮਾਂ, ਕਿੱਦਾਂ ਨਹੀਂ ਰਸ਼ ਪੈਂਦਾ?
ਪੈਂਦਾ ਆ, ਬਿਲਕੁਲ ਪੈਂਦਾ ਆ।
ਪੈਂਦਾ ਨਾ?
ਪੈਂਦਾ ਆ। ਮੈਨੂੰ ਖੁਦ ਨੂੰ ਬੜਾ ਚਾਅ ਹੁੰਦਾ ਹੈ ਦੇਖਣ ਦਾ। ਸਾਡੇ ਪਿੰਡ ਵੀ ਲੱਗਦਾ ਹੁੰਦਾ ਸੀਗਾ ਜਦੋਂ ਖੇਡਾਂ ਕਰਾਈਆਂ ਜਾਂਦੀਆਂ ਸੀਗੀਆਂ, ਉਹ ਟੋਚਨ ਮੁਕਾਬਲੇ ਹੋਣੇ ਜਿਹੜੇ ਹਨਾ, ਫਿਰ ਉਹ ਜਿਹੜੀ ਕਬੱਡੀ ਹੁੰਦੀ ਹੈ, ਉਹ ਦੇਖਣ ਦਾ ਮੈਨੂੰ ਇੰਨਾ ਕੁ ਚਾਅ ਆ ਨਾ, ਉਹ ਦੇਖਣ ਦਾ ਮੈਨੂੰ ਇੰਨਾ ਕੁ ਮਜ਼ਾ ਆਉਂਦਾ ਆ ਨਾ। ਪਰ ਗੱਲ ਇਹ ਆ ਕਿ ਉੱਥੇ ਹੁੰਦਾ ਰਾਤ ਨੂੰ ਆ ਤੇ ਰਾਤ ਨੂੰ ਸਾਨੂੰ ਇਜਾਜ਼ਤ ਮਿਲਦੀ ਨਹੀਂ।
ਬਿਲਕੁਲ।
ਇਹ ਆਹ ਚੀਜ਼ ਹੋ ਗਈ। ਤੇ ਦੂਜੀ ਗੱਲ ਇੱਥੇ ਮੈਂ ਇਹ ਵੀ ਕਰਨਾ ਚਾਹੁੰਦੀ ਹਾਂ ਕਿ ਮੇਲੇ ਦੇ ਵਿੱਚ ਜਿੰਨੀਆਂ ਵੀ ਦੁਕਾਨਾਂ ਲੱਗੀਆਂ ਹੁੰਦੀਆਂ ਨੇ, ਮੇਲੇ ਦੇ ਵਿੱਚ ਜਿੰਨੇ ਵੀ ਪੰਘੂੜੇ ਲੱਗੇ ਹੁੰਦੇ ਨੇ, ਤੁਸੀਂ ਅੱਧੇ ਤੋਂ ਜ਼ਿਆਦਾ ਉੱਥੇ ਜਿਹੜੇ ਦੁਕਾਨਦਾਰ ਹੁੰਦੇ ਨੇ, ਜਿਹੜੇ ਪੰਘੂੜੇ ਵਾਲੇ ਹੁੰਦੇ ਨੇ, ਹਰੇਕ ਕੋਈ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਹੁੰਦਾ ਹੈ ਤੇ ਬਹੁਤ ਸਾਰੇ ਹਾਦਸੇ ਵੀ ਵਾਪਰ ਜਾਂਦੇ ਨੇ। ਇੱਥੇ ਮੇਲੇ ਪ੍ਰਬੰਧਕ ਜਿਹੜੇ ਹੁੰਦੇ ਨੇ ਨਾ, ਤੁਸੀਂ ਗੱਲ ਕੀਤੀ, ਜਿਹੜੇ ਮੇਲਾ ਕਰਵਾਉਂਦੇ ਨੇ, ਉਹਨਾਂ ਨੂੰ ਇੱਥੇ ਧਿਆਨ ਦੇਣ ਦੀ ਲੋੜ ਹੈ ਕਿ ਤੁਸੀਂ ਕਿਹਨਾਂ ਲੋਕਾਂ ਨੂੰ ਸੱਦ ਰਹੇ ਹੋ, ਕਿਹਨਾਂ ਲੋਕਾਂ ਨੂੰ ਇਜਾਜ਼ਤ ਦੇ ਰਹੇ ਹੋ। ਅੱਧੇ ਤੋਂ ਜ਼ਿਆਦਾ 80% ਇੱਥੇ ਪ੍ਰਵਾਸੀਆਂ ਨੇ ਦੁਕਾਨਾਂ ਲਾਈਆਂ ਹੋਈਆਂ ਨੇ ਤੇ ਹਰ ਕੋਈ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਹੁੰਦਾ ਆ ਤੇ ਪੰਘੂੜੇ ਲਾਉਣ ਵਾਲੇ ਵੀ ਸ਼ਰਾਬ ਦੇ ਨਸ਼ੇ ਦੇ ਵਿੱਚ ਹੁੰਦੇ ਨੇ। ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਪੰਘੂੜਾ ਹਨਾ ਕਦੋਂ ਚਲਾਉਣਾ ਆ, ਕਿੰਨਾ ਚਲਾਉਣਾ ਆ, ਤੇ ਬਹੁਤ ਵਾਰੀ ਹਾਦਸੇ ਵੀ ਵਾਪਰੇ ਨੇ ਉਹਨਾਂ ਦੀ ਗਲਤੀ ਕਾਰਨ।
ਹਿਨਾ, ਇਹ ਤੁਸੀਂ ਪੰਜਾਬ ਦਾ ਫੋੜਾ ਛਿੱਲ ਦਿੱਤਾ। ਹੁਣ ਇਸ ਫੋੜੇ ਦੇ ਉੱਪਰ ਫੈਹਾ ਮੈਂ ਰੱਖਦਾ।
ਜੀ।
ਇਹ ਜਿਹੜੇ ਪ੍ਰਬੰਧਕ ਹੈ ਨਾ ਸਾਡੇ, ਜਿਹੜੇ ਛੱਜ ਬੰਨ੍ਹੀ ਫਿਰਦੇ ਆ ਕਿ ਕੋਈ ਪ੍ਰਧਾਨ ਆ, ਕੋਈ ਸੈਕਟਰੀ ਆ, ਕੋਈ ਫਲਾਨਾ, ਕੋਈ ਢਮਕਾਨਾ, ਇਹਨਾਂ ਦੀ ਜਿਹੜੀ ਅਸਲੀਅਤ ਆ, ਤੁਹਾਨੂੰ ਹੁਣ ਮੈਂ ਦੱਸਦਾ। ਇੱਕ ਅਖਾਣ ਆ ਵੀ ਮੂੰਹ ਖਾਵੇ ਤੇ ਅੱਖ ਸ਼ਰਮਾਵੇ।
ਜੀ।
ਇਹਨਾਂ ਦਾ ਮੂੰਹ ਖਾਂਦਾ, ਅੱਖ ਸ਼ਰਮਾਉਂਦੀ ਹੈ। ਜਿੰਨੀਆਂ ਦੁਕਾਨਾਂ ਮੇਲਿਆਂ ਦੇ ਵਿੱਚ ਲੱਗਦੀਆਂ, ਉਹਨਾਂ ਸਾਰਿਆਂ ਕੋਲੋਂ ਇਹ ਪ੍ਰਧਾਨ ਪੈਸੇ ਲੈਂਦੇ।
ਪੈਸੇ ਲੈਂਦੇ ਨੇ।
ਜਿੰਨੇ ਪੰਘੂੜੇ ਲੱਗਦੇ ਆ, ਉਹਨਾਂ ਸਾਰਿਆਂ ਦੇ ਕੋਲੋਂ ਪੈਸੇ ਲੈਂਦੇ ਨੇ। ਫਿਰ ਪੰਘੂੜਾ ਲਾਉਣ ਦੀ ਜਗ੍ਹਾ ਦਿੱਤੀ ਜਾਂਦੀ ਹੈ।
ਜੀ।
ਤੇ ਜਦੋਂ ਮੈਂ ਕੋਈ ਚੀਜ਼ ਵੇਚ ਦਿੱਤੀ, ਉੱਥੇ ਕੋਈ ਸ਼ਰਾਬੀ ਹੋਵੇ, ਕਬਾਬੀ ਹੋਵੇ, ਕੋਈ ਐਬੀ ਹੋਵੇ, ਚਾਹੇ ਫਿਰ ਸਾਡੀਆਂ ਕੁੜੀਆਂ ਦੇ ਚੂੰਡੀਆਂ ਵੱਢਣ ਵਾਲਾ ਹੋਵੇ, ਇਹ ਰੋਕ ਲੈਣਗੇ?
ਨਹੀਂ ਰੋਕਦੇ।
ਇਹਨਾਂ ਨੇ ਕੀ ਰੋਕਣਾ ਜਿਨ੍ਹਾਂ ਨੇ ਪੈਸੇ ਲਏ ਹੋਏ ਆ? ਜੇਕਰ ਬੰਦੇ ਨੇ ਇਹ ਕਿਹਾ ਹੋਵੇ ਕਿ ਸਾਡੇ ਮੇਲੇ ਦੀ ਵਧਣੀ ਆ ਰੌਣਕ, ਆਓ ਭਾਈ ਲਗਾਓ ਦੁਕਾਨਾਂ, ਲਗਾਓ ਇੱਥੇ ਮੇਲੇ ਦੀਆਂ ਰੌਣਕਾਂ ਵਧਾਓ, ਉਸ ਵੇਲੇ ਫਿਰ ਤੁਸੀਂ ਜੁੱਤੀਆਂ ਮਾਰ ਕੇ ਵੀ ਉਦਾਂ ਦੇ ਬੰਦੇ ਨੂੰ ਬਾਹਰ ਕੱਢ ਸਕਦੇ ਆ ਕਿ ਜਿਹੜਾ ਆਣ ਕੇ ਕਿਸੇ ਦੀ ਧੀ ਭੈਣ ਵੱਲ ਮਾੜੀ ਅੱਖ ਨਾਲ ਦੇਖੂਗਾ, ਉੱਥੇ ਫਿਰ ਤੁਸੀਂ ਉਹਦੇ ਛਿੱਤਰ ਵੀ ਫੇਰ ਸਕਦੇ ਆ। ਪਰ ਜੇਕਰ ਤੁਸੀਂ ਪੈਸੇ ਲੈ ਕੇ ਦੁਕਾਨਾਂ ਲਵਾਈਆਂ ਤੇ ਅਗਲਾ ਕਹੂਗਾ ਪੈਸੇ ਦੇ ਕੇ ਬੈਠਾ ਇੱਥੇ, ਚੱਲ, ਅਗਲੇ ਮੂਹਰਿਓਂ ਫਿਰ ਗਲ ਪੈਂਦੇ ਆ, ਫਿਰ ਧੌਣੋਂ ਫੜਨ ਨੂੰ ਜਾਂਦੇ ਆ।
ਗਲ ਪੈਂਦੇ ਨੇ।
ਤੇ ਜੇਕਰ ਅਸੀਂ ਆਪਣੀ ਪੱਤ ਆਪ ਹੀ ਲੁਹਾਉਣੀ ਆ, ਤਾਂ ਫਿਰ ਇਹ ਮੇਲਿਆਂ ਦੇ ਵਿੱਚ ਆਹ ਕੁਛ ਹੀ ਹੋਣਾ। ਇਹ ਮੇਲਿਆਂ
ਵੱਡੇ ਵੱਡੇ ਪੋਸਟਰ ਲੱਗੇ ਹੁੰਦੇ ਨੇ, ਫੋਟੋਆਂ ਲੱਗੀਆਂ ਹੁੰਦੀਆਂ ਨੇ ਕਿ ਅਸੀਂ ਕਰਾਉਣ ਲੱਗੇ ਆਂ ਵੀ ਏਦਾਂ ਏਦਾਂ ਆ, ਆਹ ਚੀਜ਼ਾਂ
ਇਹ ਜਿਹੜੇ ਚਿੱਕੜ ਚੌਧਰੀ ਆ ਨਾ ਸਾਡੇ, ਇਹਨਾਂ ਨੇ ਸਾਡੇ ਮੇਲਿਆਂ ਦਾ ਹੁਲੀਆ ਬਦਲ ਕੇ ਹੁਣ ਇੱਕ ਹੋਰ ਦੱਸਾਂ ਤੁਹਾਨੂੰ ਮੈਂ, ਸਾਡੇ ਜਿਹੜੇ NRI ਭੈਣ ਭਰਾ ਹੈਗੇ, ਉਹ ਵੀ ਫੋਟੋ ਦੇ ਬਹੁਤ ਸ਼ੌਕੀਨ ਆ, ਬਹੁਤ ਜ਼ਿਆਦਾ।
ਬਦਲ ਕੇ ਰੱਖ ਦਿੱਤਾ। ਜੀ।
ਉਹਨਾਂ ਨੂੰ ਵੀ ਫੋਟੋਆਂ ਬਹੁਤ ਮੋਹ ਦਿੰਦੀਆਂ, ਵੱਡੀਆਂ ਵੱਡੀਆਂ ਫਲੈਕਸਾਂ ਲੱਗਦੀਆਂ ਉਹਨਾਂ ਦੀਆਂ ਪਿੰਡਾਂ ਦੇ ਵਿੱਚ ਕਿ ਫਲਾਣੇ ਨੇ ਇਨਾਮ ਇੰਨਾ ਦਿੱਤਾ, ਇੰਨਾ ਦਿੱਤਾ, ਏਦਾਂ ਦਿੱਤਾ।
ਲੱਗਦੀਆਂ
ਗੱਲ ਤਾਂ ਹੈਗੀ ਬਹੁਤ ਚੰਗੀ, ਪਰ ਤੁਸੀਂ ਕੁਛ ਆਪਣੀਆਂ ਸ਼ਰਤਾਂ ਵੀ ਰੱਖਦੇ ਕਿ ਨਹੀਂ ਰੱਖਦੇ?
ਮੰਨ ਲਓ ਮੈਂ ਕਿਤੇ ਪੈਸਾ ਦੇਣਾ ਹੋਵੇ, ਮੈਂ ਇਹ ਤਾਂ ਕਹਿੰਦਾ ਕਿ ਯਾਰ ਆਹ ਲਓ, ਇਸ ਕੰਮ 'ਚ ਵਰਤ ਲਿਓ। ਠੀਕ ਆ? ਤੁਸੀਂ ਲੱਖਾਂ ਰੁਪਈਆ ਦੇ ਕੇ ਇਹ ਕਹਿੰਦੇ ਕਿ ਮੇਰੀ ਇਹ ਫੋਟੋ ਲਾ ਦਿਓ। ਉਹ ਤੁਹਾਡੀਆਂ ਦੋ ਚਾਰ ਫਲੈਕਸਾਂ ਲਾ ਕੇ ਪਿੰਡ ਦੇ ਵਿੱਚ 2-4 ਹਜ਼ਾਰ ਰੁਪਈਏ ਦੀਆਂ, ਤੇ ਉਹ ਤੁਹਾਨੂੰ ਫੋਟੋਆਂ ਖਿੱਚ ਖਿੱਚ ਕੇ ਭੇਜ ਦਿੰਦੇ ਕਿ ਆਹ ਲਓ ਜੀ, ਤੁਹਾਡੀ ਆ ਇੱਥੇ ਫੋਟੋ ਲਾਤੀ, ਇੱਥੇ ਲਾਤੀ। ਪਰ ਉਹਨਾਂ ਪੈਸਿਆਂ ਦਾ ਹੁੰਦਾ ਕੀ ਹੈ? ਉਹ ਪੈਸਾ ਜਾਂਦਾ ਕਿੱਥੇ? ਪੈਸੇ ਨੂੰ ਸਹੀ ਤਰੀਕੇ ਨਾਲ ਵਰਤਣ ਦੇ ਵਾਸਤੇ ਚੰਗੇ ਦਿਮਾਗ ਵੀ ਚਾਹੀਦੇ ਆ। ਤੁਹਾਡੇ ਮੇਲਿਆਂ ਦੇ ਵਿੱਚ ਅੱਜ ਉਹ ਕੰਮ ਹੋਣ ਲੱਗ ਪਏ ਜਿਹੜੇ ਹੋਣੇ ਨਹੀਂ ਸੀ ਚਾਹੀਦੇ।
ਨਹੀਂ ਹੋਣੇ ਚਾਹੀਦੇ ਸੀ, ਬਿਲਕੁਲ।
ਮੇਲਿਆਂ ਦੇ ਵਿੱਚ ਇਦਾਂ ਇਦਾਂ ਦੇ ਕੰਮ ਹੁੰਦੇ, ਇੱਥੇ ਮੈਂ ਦੱਸ ਨਹੀਂ ਸਕਦਾ। ਠੀਕ ਹੈ ਨਾ? ਇੱਥੇ ਤਾਂ ਤੁਸੀਂ ਇਹ ਹਿਸਾਬ ਲਾ ਲਓ ਕਿ ਜੇਕਰ ਮੰਨ ਲਓ ਤੁਸੀਂ ਕਿਸੇ ਸੱਭਿਆਚਾਰਕ ਪ੍ਰੋਗਰਾਮ ਨੂੰ ਕਰਵਾਉਣਾ, ਕਰਵਾਓ, ਪਰ ਤੁਸੀਂ ਉੱਥੇ ਸੱਭਿਆਚਾਰਕ ਪ੍ਰੋਗਰਾਮ ਦੇ ਵਿੱਚ ਜੇਕਰ ਤੁਸੀਂ ਵਿੱਚੇ ਕੋਈ ਹੋਰ ਤਰ੍ਹਾਂ ਦੇ ਪ੍ਰੋਗਰਾਮ ਵੀ ਵਾੜੀ ਫਿਰਦੇ ਹੋ, ਉੱਥੇ ਬੀਬੀਆਂ ਬੈਠੀਆਂ, ਉੱਥੇ ਨਿੱਕੇ ਨਿੱਕੇ ਬੱਚੇ ਬੈਠੇ, ਉੱਥੇ ਹੀ ਛੋਟੀਆਂ ਛੋਟੀਆਂ ਬੱਚੀਆਂ ਬੈਠੀਆਂ, ਉੱਥੇ ਬਜ਼ੁਰਗ ਬੈਠੇ, ਉੱਥੇ ਹੀ ਕਈ ਕੁਝ ਹੋਈ ਜਾਂਦਾ। ਯਾਰ ਅਸੀਂ ਹੁਣ ਮੇਲਿਆਂ ਨੂੰ ਬਣਾ ਕੀ ਲਿਆ? ਨਾ ਤਾਂ ਉਹਦੀ ਧਾਰਮਿਕ ਮਹੱਤਤਾ ਰਹਿੰਦੀ ਹੈ, ਨਾ ਉਹਦਾ ਇਤਿਹਾਸਕ ਪੱਖ ਰਹਿੰਦਾ ਤੇ ਨਾ ਉਹਦਾ ਸੱਭਿਆਚਾਰਕ ਪੱਖ ਰਹਿੰਦਾ। ਅਸੀਂ ਮੇਲਿਆਂ ਦਾ ਚੀਰ ਹਰਨ ਕਰ ਦਿੱਤਾ।
ਬਿਲਕੁਲ।
ਤੇ ਜੇਕਰ ਇਹ ਮੇਲੇ ਇਸ ਤਰ੍ਹਾਂ ਅਸੀਂ ਨੰਗ ਮਲੰਗ ਕਰ ਦਿੱਤੇ ਆ, ਤਾਂ ਸੱਚ ਜਾਣਿਓ ਇਹਨਾਂ ਮੇਲਿਆਂ ਦੇ ਵਿੱਚ ਪ੍ਰਵਾਸੀਆਂ ਦੀ ਫਿਰ ਆਮਦ ਵਧਣੀ ਸੀ, ਕਿਉਂਕਿ ਸਾਡੀ ਕਮਾਂਡ ਪੰਜਾਬੀਆਂ ਦੀ ਹਰ ਚੀਜ਼ ਤੋਂ ਢਿੱਲੀ ਪੈ ਗਈ ਹੈ। ਰੰਬੇ ਤੋਂ ਵੀ ਢਿੱਲੀ ਪੈ ਗਈ, ਕਹੀ ਤੋਂ ਵੀ ਢਿੱਲੀ ਪੈ ਗਈ, ਹਲ ਦੇ ਮੁੰਨਿਆਂ ਤੋਂ ਵੀ ਢਿੱਲੀ ਪੈ ਗਈ। ਅਸੀਂ ਟਰੈਕਟਰਾਂ ਤੇ ਵੀ ਬਹਿਣਾ ਭੁੱਲ ਗਏ, ਅਸੀਂ ਖੇਤਾਂ ਦੇ ਵਿੱਚ ਵੱਟਾਂ ਦੇ ਉੱਪਰ ਤੁਰਨਾ ਵੀ ਭੁੱਲ ਗਏ ਹਾਂ। ਹਰ ਥਾਂ ਤੇ ਹੁਣ ਪ੍ਰਵਾਸੀਆਂ ਨੇ ਆਪਣੀ ਇੱਕ ਛਾਪ ਜਿਹੜੀ ਆ ਉਹ ਛਾਪ ਦਿੱਤੀ ਹੈ ਔਰ ਉੱਥੇ ਉਹ ਹਾਵੀ ਹੋ ਗਏ ਆ। ਹੁਣ ਇਹਨਾਂ ਨੂੰ ਹਾਵੀ ਹੋਇਆਂ ਨੂੰ ਲਾਹੁਣਾ ਇੱਕ ਬਹੁਤ ਵੱਡੀ ਮੁਹਿੰਮ ਦੇ ਬਰਾਬਰ ਆ। ਸਾਡੇ ਮੇਲਿਆਂ ਨੂੰ ਖਰਾਬ ਕਰਨ ਦੇ ਵਿੱਚ ਅਸੀਂ ਨਹੀਂ ਕਹਿੰਦੇ ਕਿ ਪ੍ਰਵਾਸੀਆਂ ਦਾ ਹੱਥ ਆ, ਸਾਡੇ ਇਹਨਾਂ ਪੰਜਾਬੀਆਂ ਦਾ ਹੱਥ ਆ, ਜਿਹੜੇ ਨਿਰੇ ਪੂਰੇ ਲਾਪਰਵਾਹ ਆ।
ਬਿਲਕੁਲ। ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਅਸੀਂ ਪਿਛਲੇ ਕੁ ਸਾਲ ਇੱਕ ਮੇਲੇ ਦੇ ਵਿੱਚ ਗਏ ਸੀਗੇ। ਅਸੀਂ ਮੇਲੇ ਦੇ ਵਿੱਚ ਜਦੋਂ ਗਏ ਆ ਤੇ ਉੱਥੇ ਨਾ ਅਚਾਨਕ ਇਹਨਾਂ ਪ੍ਰਵਾਸੀ ਸੀਗੇ ਜਿਹੜੇ, ਇਹਨਾਂ ਨੇ ਨਾ ਸ਼ਰਾਬ ਪੀਤੀ ਹੋਈ ਸੀ ਬਹੁਤ ਜ਼ਿਆਦਾ, ਨਸ਼ਾ ਇਹਨਾਂ ਨੇ ਕੀਤਾ ਹੋਇਆ ਸੀਗਾ।
ਫਿਰ ਬਣ ਕੇ ਟੋਲੀਆਂ ਦੇ ਵਿੱਚ ਘੁੰਮਦੇ ਆ।
ਹਾਂ, ਟੋਲੀਆਂ ਦੇ ਵਿੱਚ ਆਏ, ਮੈਂ ਇਹੀ ਗੱਲ ਕਰਨ ਲੱਗੀ ਸੀ, ਟੋਲੀਆਂ ਦੇ ਵਿੱਚ ਆਏ ਤੇ ਅੱਗੇ ਕੁੜੀਆਂ ਸੀਗੀਆਂ ਤੇ ਫੈਮਿਲੀ ਸੀਗੀ, ਕਾਫੀ ਲੋਕ ਸੀਗੇ, ਪਤਾ ਥੋੜ੍ਹਾ ਲੱਗਦਾ ਇੱਥੋਂ ਤੱਕ ਥਾਂ, ਪੈਰ ਰੱਖਣ ਦੀ ਥਾਂ ਨਹੀਂ ਹੁੰਦੀ। ਉਹ ਆਏ, ਉਹਨਾਂ ਨੇ ਹੱਥ ਫੜੇ ਹੋਏ ਸੀ ਮੁੰਡਿਆਂ ਨੇ ਇੱਕ ਦੂਜੇ ਦੇ, ਉਹਨਾਂ ਨੇ ਨਾ ਭੱਜਦੜ ਮਚਾਤੀ, ਧੱਕੇ ਮਾਰਨੇ ਸ਼ੁਰੂ ਕਰ ਦਿੱਤੇ, ਵੱਜਦੇ ਜਾ ਜਾ ਕੇ ਕੁੜੀਆਂ ਦੇ ਵਿੱਚ ਸੀਗੇ, ਠੀਕ ਆ, ਇਦਾਂ ਕਰਨ ਲੱਗ ਗਏ। ਤੇ ਇਸ ਦੌਰਾਨ ਨਾ ਇੰਨੀ ਕੁ ਭਗਦੜ ਮਚ ਗਈ ਨਾ ਉੱਥੇ, ਬਹੁਤ ਸਾਰੇ ਲੋਕ ਥੱਲੇ ਡਿੱਗ ਗਏ, ਬਹੁਤ ਸਾਰੇ ਲੋਕ ਹਨਾ ਸਾਈਡ ਤੇ ਹੋ ਗਏ, ਬਹੁਤ ਕੁਝ ਹੋਇਆ। ਤੇ ਉਹ ਮੁੰਡੇ ਜਿਹੜੇ ਨਸ਼ੇ ਦੇ ਵਿੱਚ ਸੀਗੇ ਉਹ ਹੱਸਦੇ ਪਏ ਸੀਗੇ। ਤੇ ਉੱਥੇ ਹੀ ਜਦੋਂ ਇੱਥੇ ਨਾਲ ਪੁਲਿਸ ਖੜ੍ਹੀ ਸੀ, ਮਹਿਲਾ ਪੁਲਿਸ ਵੀ ਸੀ, ਦੂਜੇ ਪੁਲਿਸ ਵਾਲੇ ਵੀ ਸੀਗੇ। ਉਹ ਪੁਲਿਸ ਵਾਲੇ ਆਪਸ ਦੇ ਵਿੱਚ ਗੱਲ ਕਰ ਰਹੇ ਆ ਕਿ ਯਾਰ, ਇਹ ਕਿੱਦਾਂ ਦੇ ਲੋਕ ਨੇ? ਛੋਟੇ ਛੋਟੇ ਨਿਆਣੇ ਜਿਹੜੇ ਸੀਗੇ ਉਹ ਦੱਬ ਗਏ ਸੀਗੇ। ਪੁਲਿਸ ਵਾਲੇ ਆਪਸ ਦੇ ਵਿੱਚ ਖੜ ਕੇ ਇਹ ਗੱਲ ਕਰ ਰਹੇ ਨੇ ਕਿ ਯਾਰ, ਇਹ ਕਿੱਦਾਂ ਦੇ ਲੋਕ ਨੇ? ਤੁਸੀਂ ਕਾਹਤੋਂ, ਜੇ ਤੁਹਾਨੂੰ ਪਤਾ ਹੈ ਕਿ ਮਾਹੌਲ ਖਰਾਬ ਹੋ ਗਿਆ ਮੇਲਿਆਂ ਦੇ ਵਿੱਚ, ਤੁਸੀਂ ਕਾਹਤੋਂ ਆਪਣੇ ਨਿੱਕੇ ਨਿੱਕੇ ਨਿਆਣਿਆਂ ਨੂੰ ਲੈ ਕੇ ਇੰਨੀ ਭੀੜ ਦੇ ਵਿੱਚ ਵੜ ਗਏ ਆ? ਹੁਣ ਦੇਖੋ, ਪੁਲਿਸ ਸਾਡੀ ਗਲਤੀ ਕੱਢ ਰਹੀ ਆ, ਉਹਨਾਂ ਨੂੰ ਫੜਨਾ ਚਾਹੀਦਾ ਸੀਗਾ। ਉੱਥੇ ਉਸੇ ਮੌਕੇ ਆ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਦੇਖਣੀਆਂ ਚਾਹੀਦੀਆਂ ਨੇ। ਹੁਣ ਮੇਲੇ ਦੇ ਵਿੱਚ ਅਸੀਂ ਕਿਸੇ ਨੂੰ ਵੀ ਆਉਣ ਤੋਂ, ਜਾਣ ਤੋਂ ਰੋਕ ਨਹੀਂ ਸਕਦੇ, ਨਹੀਂ ਰੋਕ ਸਕਦੇ, ਪਰ ਇੱਥੇ ਇੱਕ ਸਲਾਹ ਜ਼ਰੂਰ, ਹਨਾ, ਆਪਾਂ ਨੂੰ ਦੇਣੀ ਚਾਹੀਦੀ ਹੈ ਕਿ ਨਸ਼ਾ ਜਿਹੜਾ ਆ ਨਾ, ਉਹ ਨਾ ਕਰਕੇ ਆਉਣ ਲੋਕ। ਇਹ ਜਿਹੜੇ ਨਸ਼ੇੜੀ, ਉਹ ਤਾਂ ਪਤਾ ਲੱਗ ਜਾਂਦਾ, ਮੂੰਹ ਤੋਂ ਸਮੈਲ ਆ ਜਾਂਦੀ ਹੈ, ਪਰ ਇੱਥੇ ਆ ਗੱਲ ਹੈ ਕਿ ਲੋਕ ਧਰਮ ਨੂੰ ਵਿੱਚ ਲੈ ਆਉਂਦੇ ਆ ਕਿ ਤੁਸੀਂ ਸਾਨੂੰ ਕਿੱਦਾਂ ਰੋਕ ਰਹੇ ਆ। ਹੁਣ ਕਿਸੇ ਧਾਰਮਿਕ ਥਾਂ ਦੇ ਉੱਤੇ ਮੇਲਾ ਲੱਗਾ ਹੋਇਆ ਹੈ, ਕੋਈ ਸ਼ਰਾਬ ਪੀ ਕੇ ਵੀ ਜਾ ਰਿਹਾ ਹੈ, ਜੋ ਵੀ ਹੈ, ਜਿੱਦਾਂ ਵੀ ਹੈ, ਅਗਲਾ ਬੰਦਾ ਨਾ ਉਹ ਧਰਮ ਨੂੰ ਵਿੱਚ ਲੈ ਆਉਂਦਾ ਹੈ ਕਿ ਤੁਸੀਂ ਸਾਨੂੰ ਰੋਕ ਨਹੀਂ ਸਕਦੇ।
ਦੇਖੋ, ਕਿਸੇ ਵੀ ਧਰਮ ਦੀ ਆਪਾਂ ਗੱਲ ਕਰ ਲਈਏ, ਚਾਹੇ ਹਿੰਦੂ, ਮੁਸਲਿਮ, ਸਿੱਖ, ਈਸਾਈ ਕੋਈ ਵੀ ਹੋਵੇ, ਸ਼ਰਾਬ ਪੀ ਕੇ ਤਾਂ ਉੱਥੇ ਜਾਣ ਦੀ ਹਰ ਥਾਂ ਮਨਾਹੀ ਹੈ, ਠੀਕ ਹੈ ਨਾ? ਤੁਸੀਂ ਜਦੋਂ ਸ਼ਰਾਬ ਪੀ ਕੇ ਕੋਈ ਆਉਂਦਾ ਹੈ, ਉਹਨੂੰ ਤੇ ਰੋਕ ਸਕਦੇ ਹੋ। ਪੁਲਿਸ ਵਾਲੇ ਜਿਹੜੇ ਕਹਿੰਦੇ ਵੀ ਇਹ ਕਿੱਦਾਂ ਦੇ ਲੋਕ ਹੋਣਗੇ ਜਿਹੜੇ ਭੇਜ ਦਿੱਤੇ, ਤੇ ਜਿਹੜੇ ਇਦਾਂ ਦੇ ਲੋਕ ਆ ਗਏ ਕਿ ਜਿਨ੍ਹਾਂ ਦੇ ਵਾਸਤੇ, ਜਿਨ੍ਹਾਂ ਦੀਆਂ ਤਸ਼ਰੀਫਾਂ ਤੁਹਾਡੇ ਡੰਡੇ ਉਡੀਕਦੀਆਂ ਆ, ਉਹਨਾਂ ਦਾ ਤਾਂ ਹੱਲ ਕਰੋ।
ਬਿਲਕੁਲ।
ਠੀਕ ਹੈ ਨਾ? ਗੱਲ ਇਹ ਹੈ ਕਿ ਹੁਣ ਆਵਾ ਇੰਨਾ ਊਤ ਗਿਆ ਕਿ ਕੋਈ ਇੱਕ ਹੋਵੇ ਕਮਲਾ ਸਮਝਾਵੇ ਵਿਹੜਾ, ਵਿਹੜਾ ਹੋ ਜਾਏ ਕਮਲਾ ਤੇ ਸਮਝਾਵੇ ਕਿਹੜਾ। ਸਾਡੀ ਇੱਥੇ ਵਿਹੜੇ ਕਮਲੇ ਹੋਏ ਵਾਲੀ ਗੱਲ ਹੋਈ ਪਈ ਆ। ਅਸੀਂ ਹਰ ਇੱਕ ਚੀਜ਼ ਜਿਹੜੀ ਆ ਉਹਦੇ ਵਿੱਚ ਵਿਗਾੜ ਲਿਆਂਦਾ। ਉਹ ਮੇਲਿਆਂ ਦਾ ਸ਼ਿੰਗਾਰ, ਅੱਜ ਕੁੜੀਆਂ ਪੰਘੂੜਾ ਜਦੋਂ ਝੂਟਦੀਆਂ ਕਿਤੇ, ਉਸ ਵੇਲੇ ਵੀ ਉਹਨਾਂ ਤੇ ਟੌਰਚਰ ਹੁੰਦੇ ਆ, ਟਿੱਚਰਾਂ ਹੁੰਦੀਆਂ।
ਜੀ।
ਜਦੋਂ ਕਿਤੇ ਕੋਈ ਕੁਲਫੀਆਂ ਖਾਣ ਜਾਂਦੀਆਂ ਉਦੋਂ ਵੀ, ਗੋਲ ਗੱਪੇ ਖਾਣ ਜਾਂਦੀਆਂ ਉਦੋਂ ਵੀ, ਕਿਸੇ ਬੰਗਾਂ ਦੀ ਦੁਕਾਨ ਤੇ ਖੜਦੀਆਂ ਉਦੋਂ ਵੀ, ਕਿਤੇ ਕੋਈ ਝਾਂਜਰ ਟੁੰਮ ਛੱਲਾ ਲੈਣਾ ਉੱਥੇ ਵੀ, ਹਰ ਥਾਂ ਉਹਨਾਂ ਦੇ ਨਾਲ ਮਾੜੀ ਹੁੰਦੀ। ਤੇ ਹੁੰਦੀ ਕੱਲੀ ਹੀ ਨਾ ਜੀ ਕੁੜੀਆਂ ਦੇ ਨਾਲ ਨਹੀਂ ਹੁੰਦੀ, ਉਹਨਾਂ ਬੰਦਿਆਂ ਦੇ ਨਾਲ ਵੀ ਆ ਕਿ ਜਿਹੜੇ ਸਾਡੇ ਪੰਜਾਬੀ ਸਾਊ ਬੰਦੇ ਹੈਗੇ ਆ, ਇਕੱਲੇ ਇਕੱਲੇ ਮੇਲਿਆਂ ਦੇ ਵਿੱਚ ਘੁੰਮਦੇ, ਮੋਢੇ ਉਹਨਾਂ ਦੇ ਵਿੱਚ ਵੀ ਵੱਜਦੇ ਆ, ਧੱਕੇ ਉਹਨਾਂ ਦੇ ਵਿੱਚ ਵੀ ਵੱਜਦੇ ਆ, ਪੱਗਾਂ ਉਹਨਾਂ ਦੇ ਗਲ ਦੇ ਵਿੱਚ ਵੀ ਪੈਂਦੀਆਂ। ਹੁਣ ਅਸੀਂ ਉੱਠਣਾ ਕਦੋਂ ਨੂੰ ਆ? ਅਸੀਂ ਜਾਗਣਾ ਕਦੋਂ ਨੂੰ ਆ? ਸਾਡਾ ਸਵੇਰਾ ਹੋਣਾ ਕਦੋਂ ਨੂੰ ਆ?
ਜੀ।
ਅੱਜ ਸਾਡੇ ਮੇਲਿਆਂ ਦੇ ਵਿੱਚ ਤੁਸੀਂ ਸੱਚ ਜਾਣਿਓ, ਬਹੁਤ ਵੱਡੀ ਫੰਡਿੰਗ ਜਿਹੜੀ ਹੈ, ਇਹ ਸੁਣ ਲਿਓ ਹੁਣ ਗੱਲ, ਜਿਹੜੀ ਫੰਡਿੰਗ ਹੈ ਨਾ, ਬਹੁਤ ਵੱਡੇ ਪੱਧਰ ਤੇ ਪ੍ਰਵਾਸੀ ਵੀ ਕਰਦੇ ਆ ਬਰਾਬਰ ਦੀ ਫੰਡ। ਔਰ ਸਭ ਤੋਂ ਵੱਡੀ ਗੱਲ, ਉਹਨਾਂ ਦੀਆਂ ਕੁਰਸੀਆਂ ਬਰਾਬਰ ਡਹਿੰਦੀਆਂ ਪੰਚਾਇਤ ਦੇ, ਉਹਨਾਂ ਨੂੰ ਬਰਾਬਰ ਪੰਚਾਇਤ ਦੇ ਬਿਠਾ ਕੇ ਮਾਣ ਤਾਣ ਦਿੱਤਾ ਜਾਂਦਾ।
ਜੀ।
ਅਸੀਂ ਕਾਹਦੇ ਭੁੱਖੇ ਆ? ਅਸੀਂ ਪਰਚੀਆਂ ਕੱਟ ਕੇ ਚੌਧਰ ਦੇਣ ਤੇ ਚੌਧਰ ਕਰਨ ਦੇ ਭੁੱਖੇ ਆ, ਹੋਰ ਸਾਨੂੰ ਕੋਈ ਨਹੀਂ। ਪੰਜਾਬ ਜਾਵੇ ਢੱਠੇ ਖੂਹ ਦੇ ਵਿੱਚ, ਸਾਡਾ ਮੇਲਾ ਖਰਾਬ ਹੁੰਦਾ ਹੋ ਜਵੇ, ਅਸੀਂ ਨਾ ਇਹਦਾ ਕੋਈ ਇਤਿਹਾਸਕ ਪੱਖ ਲੈਣਾ, ਨਾ ਸੱਭਿਆਚਾਰਕ ਤੇ ਨਾ ਮਿਥਿਹਾਸਕ, ਕੋਈ ਵੀ ਇਹਦਾ ਪੱਖ ਰਵੇ ਜਾਂ ਨਾ ਰਵੇ, ਹਾਂ ਸਾਡੇ ਪੈਸੇ ਜੁੜਦੇ ਰਹਿਣ, ਸਾਡੇ ਪੈਸੇ ਡਿੱਗਦੇ ਰਹਿਣ, ਇਸ ਗੱਲ 'ਚ ਖੁਸ਼ ਹਾਂ।
ਗੱਲ ਹੀ ਪੈਸਿਆਂ ਦੀ ਹੈ। ਬਿਲਕੁਲ ਗੱਲ ਹੀ ਪੈਸਿਆਂ ਦੀ ਹੈ। ਜਿਹੜੀ ਮੇਲਿਆਂ ਦੀ ਤਸਵੀਰ ਬਦਲੀ ਹੈ, ਉਹ ਪੈਸਿਆਂ ਕਰਕੇ ਹੀ ਬਦਲੀ ਹੈ ਤੇ ਕੁਝ ਪੰਜਾਬੀ ਜਿਹੜੇ ਨੇ ਉਹ ਹੁਣ ਨਾ ਇੰਟਰਸਟ ਵੀ ਨਹੀਂ ਲੈਂਦੇ ਇਹਨਾਂ ਗੱਲਾਂ ਦੇ ਵਿੱਚ।
ਅਵੇਸਲੇ ਹੀ ਹੋ ਗਏ, ਅਵੇਸਲੇ ਹੀ ਹੋ ਗਏ ਆ।
ਬਹੁਤ ਸਾਰੇ ਚਲੋ ਨੌਜਵਾਨ ਤਾਂ ਵਿਦੇਸ਼ਾਂ ਵੱਲ ਨੂੰ ਹੀ ਰੁਖ ਕਰ ਰਹੇ ਨੇ ਕਿ ਅਸੀਂ ਇੱਥੇ ਰਹਿ ਕੇ ਕੀ ਕਰਨਾ ਹੈ, ਹਨਾ?
ਹਾਂ, ਤੁਸੀਂ ਇਹ ਵੀ ਸਿਤਮ ਜ਼ਰੀਫੀ ਦੇਖੋ ਕਿ ਬਹੁਤ ਸਾਰੀਆਂ ਪ੍ਰਬੰਧਕ ਕਮੇਟੀਆਂ ਦੇ ਵਿੱਚ ਪ੍ਰਵਾਸੀਆਂ ਨੂੰ ਲਿਆ ਗਿਆ ਕਿ ਪ੍ਰਵਾਸੀ ਜਿਹੜੇ ਆ ਉਹਨਾਂ ਕਮੇਟੀਆਂ ਦੇ ਵਿੱਚ ਸ਼ਾਮਲ ਆ ਔਰ ਉਹਨਾਂ ਕਮੇਟੀਆਂ ਨੂੰ ਡਿਕਟੇਟ ਕਰਦੇ ਆ।
ਡਿਕਟੇਟ ਕਰਦੇ ਨੇ, ਤਾਂ ਹੀ ਤਾਂ ਇਹ ਦੁਕਾਨਾਂ ਲੱਗ ਰਹੀਆਂ ਨੇ।
ਹਾਂ,
ਪੰਘੂੜੇ ਜਿਹੜੇ ਨੇ ਉਹੀ ਲਗਾਉਂਦੇ ਨੇ, ਤਾਂ ਹੀ ਤਾਂ ਹਾਦਸੇ ਵਾਪਰ ਰਹੇ ਨੇ। ਹੋਰ ਸੁਣੋ ਤੁਸੀਂ, ਜਦੋਂ ਹਾਦਸੇ ਵਾਪਰ ਜਾਂਦੇ ਨੇ, ਜਾਂਚ ਕਮੇਟੀਆਂ ਬਣਾ ਦਿੱਤੀਆਂ ਜਾਂਦੀਆਂ ਨੇ ਲੋਕਾਂ ਨੂੰ ਆਸ਼ਵਾਸਨ ਦੇਣ ਵਾਸਤੇ ਕਿ ਜਾਂਚ ਕਮੇਟੀ ਬਣਾ ਦਿੱਤੀ ਗਈ ਹੈ, ਜੋ ਕੋਈ ਵੀ ਦੋਸ਼ੀ ਹੋਊਗਾ ਉਹਨੂੰ ਫੜ ਲਿਆ ਜਾਵੇਗਾ। ਹਫ਼ਤੇ ਬਾਅਦ ਤਾਂ ਕੁਝ ਚੇਤੇ ਨਹੀਂ ਰਹਿੰਦਾ ਇਹਨਾਂ ਨੂੰ।
ਆ ਇੱਕ ਬੱਚਾ ਮੁੱਕਿਆ ਸੀ ਨਾ, ਪੰਘੂੜੇ ਤੇ ਝੂਟਾ ਲੈਣ ਗਿਆ ਤੇ ਡਿੱਗ ਗਿਆ ਸੀਗਾ ਚੰਡੀਗੜ੍ਹ ਦੇ ਵਿੱਚ, ਤੇ ਉਹਦਾ ਕੀ ਹੋਇਆ?
ਜੀ। ਹੂੰ ਹੂੰ ਜੀ ਜੀ ਜੀ। ਕੁਛ ਵੀ ਨਹੀਂ ਹੋਇਆ।
ਇੱਦਾਂ ਹੀ ਬਹੁਤ ਸਾਰੀਆਂ ਥਾਵਾਂ ਦੇ ਉੱਪਰ ਨਹੀਂ ਆਉਣਾ।
ਜਿਹੜਾ ਗਿਆ ਉਹਨੇ ਮੁੜ ਕੇ ਵਾਪਸ ਥੋੜ੍ਹਾ ਆ ਜਾਣਾ। ਹੂੰ
ਸਾਨੂੰ ਦੇਖੋ, ਜਦ ਤੱਕ ਅਸੀਂ ਪੈਸੇ ਲੈ ਕੇ ਮੇਲਿਆਂ ਦੇ ਵਿੱਚ ਦੁਕਾਨਾਂ ਲੱਗਣਗੀਆਂ, ਠੀਕ ਹੈ, ਉਦੋਂ ਤੱਕ ਇਹ ਸੁਧਾਰ ਨਹੀਂ ਹੋਣੇ।
ਹੂੰ ਨਹੀਂ ਹੋਣੇ।
ਬੰਦੇ ਚੰਗੇ ਨੂੰ ਦੁਕਾਨਦਾਰੀ ਕਰਨ ਦਿੱਤੀ ਜਾਵੇ ਮੇਲਿਆਂ ਦੇ ਵਿੱਚ, ਚੰਗੇ ਬੰਦਿਆਂ ਨੂੰ ਘੁੰਮਣ ਦੀ ਇਜਾਜ਼ਤ ਦਿੱਤੀ ਜਾਵੇ। ਜਿਹੜੇ ਵੱਡੇ ਵੱਡੇ ਚੌਧਰੀ ਮੇਲਿਆਂ ਦੇ ਪ੍ਰਬੰਧਕ ਆ, ਉਹ ਸਟੇਜ ਤੇ ਕੁਰਸੀ ਡਾਹ ਕੇ ਬੈਠਣ ਦੀ ਬਜਾਏ ਮੁੱਛਾਂ ਨੂੰ ਵੱਟ ਦੇ ਕੇ ਮੇਲਿਆਂ ਦੇ ਅੰਦਰ ਫਿਰਨ, ਪ੍ਰਬੰਧ ਦੇਖਣ ਵੀ ਕਿਸੇ ਨਾਲ ਕੋਈ ਛੇੜਖਾਨੀ ਤਾਂ ਨਹੀਂ ਹੁੰਦੀ, ਕਿਸੇ ਕੋਈ ਧੀ ਭੈਣ ਦੀ ਕੋਈ ਚੁੰਨੀ ਤਾਂ ਨਹੀਂ ਖਿੱਚਦਾ।
ਹੂੰ ਜੀ ਬਿਲਕੁਲ। ਹੂੰ ਜੀ।
ਉਹ ਉੱਥੇ ਫਿਰਨ, ਉਹਨਾਂ ਦੀਆਂ ਕੁਰਸੀਆਂ ਨਹੀਂ ਡਹਿਣੀਆਂ ਚਾਹੀਦੀਆਂ, ਉਹਨਾਂ ਦੀ ਤਾਂ ਚਾਲ ਹੋਣੀ ਚਾਹੀਦੀ ਸਾਰੇ ਪਾਸੇ ਮੇਲੇ ਦੇ ਵਿੱਚ ਬਾਜ਼ ਅੱਖ ਰੱਖਦੇ ਫਿਰਨ।
ਹੂੰ ਹੂੰ
ਤੇ ਜਿਹੜਾ ਕੋਈ ਇਦਾਂ ਦੀ ਕੋਈ ਗੱਲਬਾਤ ਕਰਦਾ ਫਿਰ ਉਹਦੇ ਮੌਰ ਤੱਤੇ ਕਰਨ ਦੀ ਵੀ ਹਿੰਮਤ ਹੋਣੀ ਚਾਹੀਦੀ ਹੈ।
ਹੂੰ ਹੂੰ ਜੀ।
ਤੇ ਜਿਹੜਾ ਸਾਡੇ ਮੇਲਿਆਂ ਦਾ ਜੋ ਪਹਿਲਾ ਰੂਪ ਸਰੂਪ ਸੀਗਾ ਉਹਨੂੰ ਵਾਪਸ ਲੈ ਕੇ ਆਉਣਾ ਚਾਹੀਦਾ, ਨਹੀਂ ਤਾਂ ਹੋਰ ਥੋੜ੍ਹਾ ਜਿਹਾ ਸਮਾਂ ਆ, ਤੁਹਾਨੂੰ ਮੇਲਿਆਂ ਦੇ ਵਿੱਚ ਕੋਈ ਵੀ ਨਾ ਪੰਜਾਬੀ ਤੇ ਨਾ ਪੰਜਾਬਣ ਦਿਖਾਈ ਨਹੀਂ ਦੇਣੀ।
ਹੂੰ ਹੂੰ ਕੋਈ ਵੀ ਹੁਣ ਹੀ ਬਹੁਤ ਸਾਰਾ, ਮੈਂ ਤੁਹਾਨੂੰ ਦੱਸਿਆ ਨਾ, ਮਾਹੌਲ ਖਰਾਬ ਹੋ ਚੁੱਕਿਆ।
ਹਾਂ
ਸਾਨੂੰ ਹੀ ਸਾਡੇ ਘਰ ਦੇ ਨਹੀਂ ਜਾਣ ਦਿੰਦੇ ਕਿ ਨਹੀਂ ਜਾਣਾ।
ਜੀ,
ਸਮਝਦਾਰੀ ਕਹਿੰਦੇ ਨੇ ਕਿ ਇਸੇ ਗੱਲ ਦੇ ਵਿੱਚ ਹੈ ਕਿ ਦੂਜੇ ਨੂੰ ਦੋਸ਼ ਦੇਣ ਦੀ ਬਜਾਏ ਆਪ ਸਮਝ ਜਾਓ ਤੇ ਆਪ ਘਰਾਂ ਦੇ ਵਿੱਚ ਬੈਠੋ, ਹਨਾ।
ਆਪ ਸਮਝੋ। ਹਾਂ, ਨਹੀਂ ਪਰ ਮੈਂ ਇਹ ਕਵਾਂਗਾ, ਇਸ ਗੱਲ ਨਾਲ ਮੈਂ ਤੁਹਾਡੇ ਨਾਲ ਇਤਫਾਕ ਨਹੀਂ ਰੱਖਦਾ।
ਸਾਡੇ ਘਰ ਦੇ ਤਾਂ ਇਹੀ ਕਹਿੰਦੇ ਨੇ ਕਿ ਭੀੜ ਭਾੜ ਵਾਲੀ ਥਾਂ ਤੇ ਨਹੀਂ ਜਾਣਾ ਚਾਹੀਦਾ। ਜੀ। ਹੂੰ ਹੂੰ
ਮੈਂ ਨਹੀਂ ਕਹਿੰਦਾ ਘਰਾਂ ਦੇ ਵਿੱਚ ਬੈਠੋ ਯਾਰ, ਹੁਣ ਘਰਾਂ ਦੇ ਵਿੱਚ ਬੈਠਣ ਦਾ ਸਮਾਂ ਥੋੜ੍ਹਾ, ਹੁਣ ਬਾਹਰ ਨਿਕਲਿਓ, ਹੁਣ ਬਾਹਰ ਨਿਕਲ ਕੇ ਜਿਹੜੀ ਤੁਹਾਡੀ ਚੀਜ਼ ਆ ਉਹਨੂੰ ਸਾਂਭੋ।
ਹੂੰ ਹੂੰ
ਜੇਕਰ ਤੁਸੀਂ ਸਾਂਭੋਗੇ ਨਹੀਂ, ਸੰਭਾਲੋਗੇ ਨਹੀਂ, ਤਾਂ ਜੇ ਮੰਨ ਲਓ ਕੋਈ ਤੁਹਾਡਾ ਖੇਤ ਆ, ਤੁਸੀਂ ਖੇਤ ਨੂੰ ਵਾਹੁਣਾ ਨਹੀਂ, ਤੁਸੀਂ ਉਹਦੇ ਵਿੱਚ ਵੜਨਾ ਨਹੀਂ, ਉੱਥੇ ਘਾਹ ਹੀ ਉੱਗਣਾ।
ਹੂੰ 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 ਜੀ।
ਜਦ ਤੱਕ ਤੁਸੀਂ ਆਪਣੇ ਘਰ ਦੇ ਵਿੱਚੋਂ ਬਾਹਰ ਨਹੀਂ ਨਿਕਲੋਗੇ, ਆਪਣੀਆਂ ਚੀਜ਼ਾਂ ਨੂੰ ਸੰਭਾਲੋਗੇ ਨਹੀਂ, ਤੇ ਤੁਸੀਂ ਐਵੇਂ ਵਿਰਸੇ ਦੇ ਵਾਰਸ ਬਣੀ ਫਿਰਦੇ ਆ।
ਹੂੰ
ਤੁਸੀਂ ਫਿਰ ਕੀ ਸੰਭਾਲਿਆ ਹੋਇਆ, ਕਾਹਦੇ ਤੁਸੀਂ ਵਾਰਸ ਹੋਏ?
ਤੁਸੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਦੂਸਰਿਆਂ ਨੂੰ ਲਵਾਰਸ ਕਰ ਜਾਣਾ।
ਜੀ।
ਸੋ ਬਾਹਰ ਨਿਕਲੋ ਆਪਣੇ ਘਰਾਂ ਤੋਂ, ਆਪਣੀ ਕਮਾਂਡ ਢਿੱਲੀ ਨਾ ਪੈਣ ਦਿਓ। ਤੁਹਾਡੀ ਕਮਾਂਡ ਢਿੱਲੀ ਪੈ ਗਈ ਆ, ਇਹਨੂੰ ਸਖਤੀ ਦੇ ਨਾਲ ਕੱਸ ਕੇ ਰੱਖੋ, ਕਿਉਂਕਿ ਕਿਰਪਾਨ ਦੇ ਮੁੱਠੇ ਤੋਂ ਢਿੱਲਾ ਹੱਥ ਜਿਹੜਾ ਆ, ਉਹ ਕਈ ਵਾਰ ਜੰਗ ਦੇ ਵਿੱਚ ਵੈਰੀ ਦੇ ਮੂਹਰੇ ਬੰਦੇ ਵੱਡੇ ਵੱਡੇ ਬਹਾਦਰ ਦੇ ਗੋਡੇ ਲਵਾ ਜਾਂਦਾ।
ਮੈਂ ਸਹਿਮਤ ਹਾਂ ਤੁਹਾਡੀ ਗੱਲ ਦੇ ਨਾਲ, ਪਰ ਨਾ ਮਾਪਿਆਂ ਦੀ ਜਿਹੜੀ ਚਿੰਤਾ ਹੁੰਦੀ ਹੈ, ਹੁਣ ਤੁਹਾਡੀ ਚਿੰਤਾ ਜਿਹੜੀ ਹੈ ਉਹ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਵੀ ਪਤਾ ਹੈ ਕਿ ਮੈਂ ਆਪਣੇ ਨਿਆਣੇ ਨਹੀਂ ਭੇਜਣੇ, ਉੱਥੇ ਕੁਝ ਨਾ ਕੁਝ ਹੋ ਸਕਦਾ ਹੈ। ਹੁਣ ਤੁਸੀਂ ਦੇਖਿਆ ਕਿ ਮੇਲਿਆਂ ਦੇ ਵਿੱਚ ਕਿਸ ਤਰੀਕੇ ਮਰਡਰ ਹੋ ਜਾਂਦੇ ਨੇ, ਕਤਲ ਹੋ ਜਾਂਦੇ ਨੇ, ਤੇ ਕਿਹਨੂੰ ਬੰਦਾ ਬੋਲੇ ਕਿ ਤੂੰ ਕੀਤਾ, ਤੂੰ ਕੀਤਾ, ਦੋਸ਼ੀ ਦਾ ਵੀ ਨਹੀਂ ਪਤਾ ਲੱਗਦਾ ਕੌਣ ਕਰ ਗਿਆ, ਹਨਾ। ਇਦਾਂ ਦੇ ਮੇਲਿਆਂ ਨੂੰ ਨਾ ਲੋਕ ਬਹੁਤ ਜ਼ਿਆਦਾ ਇਸਤੇਮਾਲ ਕਰ ਰਹੇ ਨੇ ਅੱਜ ਕੱਲ੍ਹ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਸਤੇ। ਮਿੰਟ 'ਚ ਤਾਂ ਗੋਲੀਆਂ ਚੱਲ ਜਾਂਦੀਆਂ ਨੇ। ਸੋ ਇਸ ਚੀਜ਼ ਦੇ ਵੱਲ ਨਾ ਪ੍ਰਬੰਧਕਾਂ ਨੂੰ ਖਾਸ ਧਿਆਨ ਦੇਣ ਦੀ ਲੋੜ ਹੈ। ਕਿਤੇ ਨਾ ਕਿਤੇ ਉਹਨਾਂ ਨੂੰ ਨਾ ਸਲਾਹ ਜਿਹੜੀ ਹੈ ਉਹ ਮੰਨ ਲੈਣੀ ਚਾਹੀਦੀ ਹੈ ਕਿ ਇੱਥੇ ਜਿਹੜੇ ਪ੍ਰਵਾਸੀ ਦੁਕਾਨ ਲਾਉਂਦੇ ਨੇ, ਲਾਉਣ, ਅਸੀਂ ਨਹੀਂ ਕਹਿੰਦੇ, ਅਸੀਂ ਕਿਸੇ ਦਾ ਰੋਜ਼ਗਾਰ ਨਹੀਂ ਖੋਹਣ ਲੱਗੇ। ਕਿਤੇ ਨਾ ਕਿਤੇ ਉਹਨਾਂ ਨੂੰ ਨਾ ਵਿੱਚ ਜੇ ਖੁਦ ਵੀ ਪਹਿਲਕਦਮੀ ਕਰਨੀ ਚਾਹੀਦੀ ਹੈ। ਉਹ ਪਹਿਲਕਦਮੀ ਕਰਨਗੇ ਤਾਂ ਹੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਠੀਕ ਹੋ ਸਕਦੀਆਂ ਨੇ। ਤੁਸੀਂ ਵਿੱਚ ਜਦੋਂ ਪੰਘੂੜੇ ਲੱਗਦੇ ਨੇ, ਤੁਸੀਂ ਕਹਿ ਦਿੰਦੇ ਨੇ ਉਹਨਾਂ ਨੂੰ ਕਿ ਹਾਂ ਵੀ ਇੱਦਾਂ ਇੱਦਾਂ ਹੋਣਾ ਚਾਹੀਦਾ ਆ ਸੀ, ਠੀਕ ਹੈ, ਫਿਰ ਉਸ ਤੋਂ ਬਾਅਦ ਤੁਸੀਂ ਦੇਖਦੇ ਵੀ ਨਹੀਂ ਉਹਨਾਂ ਨੂੰ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਵੀ ਪਤਾ ਕਿ ਅਸੀਂ ਹਰ ਸਾਲ ਤਾਂ ਲਾਉਂਦੇ ਹਾਂ, ਫਿਰ ਜੇ ਕੋਈ ਹਾਦਸਾ ਵੀ ਵਾਪਰ ਜਾਂਦਾ ਆ, ਉਹ ਉਹਨਾਂ ਨੂੰ ਬੋਲਣ ਜੋਗੇ ਵੀ ਨਹੀਂ। ਜਾਂਚ ਕਮੇਟੀ ਬਣਾ ਦਿੱਤੀ ਜਾਂਦੀ, ਉਹਨਾਂ ਨੂੰ ਵਿੱਚੋਂ ਕੱਢ ਦਿੱਤਾ ਜਾਂਦਾ।
ਤੁਸੀਂ ਇੱਕ ਨਿੱਕੀ ਜਿਹੀ ਗੱਲ ਦਾ ਮੇਰੀ ਦਾ ਹੁਣ ਜਵਾਬ ਦਿਓ। ਤੁਸੀਂ ਮੇਲੇ ਤੇ ਬਹੁਤ ਸਾਰੇ ਤੇ ਗਏ ਹੋਵੋਗੇ, ਮੰਨ ਲਓ ਤੁਸੀਂ ਕਿਤੇ ਮੱਥਾ ਟੇਕਣ ਜਾਂਦੇ ਆ, ਤੁਹਾਨੂੰ ਉੱਥੇ ਮੱਥਾ ਟਿਕਾਉਣ ਦੀ ਲਾਈਨ ਦੇ ਵਿੱਚ ਖੜਾ ਕੋਈ ਪ੍ਰਧਾਨ ਨਹੀਂ ਦਿਖਾਈ ਦਊਗਾ, ਜਨਰਲ ਸੈਕਟਰੀ ਨਹੀਂ ਦਿਖਾਈ ਦਊਗਾ, ਕੈਸ਼ੀਅਰ ਨਹੀਂ ਦਿਖਾਈ ਦਊਗਾ, ਕੋਈ ਸਲਾਹਕਾਰ ਨਹੀਂ ਦਿਖਾਈ ਦਊਗਾ, ਕੋਈ ਵੱਡਾ ਅਹੁਦੇਦਾਰ ਨਹੀਂ ਦਿਖਾਈ ਦਊਗਾ। ਉੱਥੇ ਪਤਾ ਕੌਣ ਹੋਣੇ ਆ? ਨਿੱਕੇ ਨਿੱਕੇ ਨਿਆਣੇ ਸੇਵਾਦਾਰ ਦੇ ਬਿੱਲੇ ਲਾ ਕੇ ਖੜੇ ਹੁੰਦੇ ਕਿ ਨਹੀਂ ਹੁੰਦੇ?
ਜੀ। ਜੀ।
ਵੀ ਵਿਚਾਰੇ ਨੂੰ ਕਿਸੇ ਨੂੰ ਚਾਅ ਹੁੰਦਾ ਸੇਵਾ ਦਾ, ਉਹਨੂੰ ਖੜਾ ਕਰ ਦਿੰਦੇ ਆ। ਉਹ ਬੱਚਿਆਂ ਨੂੰ ਕੀ ਪਤਾ ਕਿ ਇੱਥੇ ਇਹਨਾਂ ਔਰਤਾਂ ਨਾਲ ਕੀ ਹੋਣਾ, ਕਿ ਧੱਕਾ ਕਿੱਧਰੋਂ ਪੈਣਾ ਜਾਂ ਕਿਹਨੇ ਮਾਰਨਾ। ਤੁਹਾਨੂੰ ਨਹੀਂ ਲੱਗਦਾ ਕਿ ਉੱਥੇ ਡਿਊਟੀ ਹੋਣੀ ਚਾਹੀਦੀ ਕਿ ਪ੍ਰਧਾਨ ਵੀ ਖੜਾ ਹੋਵੇ?
ਬਿਲਕੁਲ।
ਕਿ ਪਤਾ ਲੱਗੇ ਵੀ ਉਹ ਚਾਚਾ ਖੜਾ ਹੋਵੇ, ਉਹ ਤਾਇਆ ਖੜਾ ਹੋਵੇ। ਫਿਰ ਲੋਕੀ ਉੱਥੇ ਡਰਦੇ ਇਹ ਕੰਮ ਨਾ ਕਰਨਗੇ। ਪਰ ਸਾਡਾ ਚਾਚਾ ਤਾਇਆ ਜਿਹੜਾ ਹੁੰਦਾ ਆ, ਉਹ ਤਾਂ ਬੈਠਾ ਹੁੰਦਾ ਸਟੇਜ ਤੇ, ਮੁੱਛਾਂ ਹੀ ਮਰੋੜੀ ਜਾਂਦਾ ਰਹਿੰਦਾ ਬੁੜੀਆਂ ਵੱਲ ਦੇਖ ਦੇਖ ਕੇ, ਤੇ ਉਹਨੇ ਕੀ ਸੰਭਾਲਣਾ ਬਾਕੀਆਂ ਨੂੰ? ਸੋ ਇਹ ਜਿੰਨੇ ਵੀ ਸਾਡੇ ਪਿੰਡਾਂ ਦੇ ਵਿੱਚ ਹੈ ਨਾ, ਸਾਡੇ ਪਿੰਡਾਂ ਦੇ ਵਿੱਚ ਹੁਣ ਇਹ ਹੋ ਗਿਆ ਕਿ ਬਾਹਰਲੇ ਮੁਲਕਾਂ ਦੇ ਵਿੱਚ ਇਨਸਾਨ ਜੰਮਦੇ ਨੇ, ਸਾਡੇ ਪੰਜਾਬ 'ਚ ਸਾਰੇ ਹੀ ਕੈਸ਼ੀਅਰ, ਸੈਕਟਰੀ ਤੇ ਪ੍ਰਧਾਨ ਜੰਮਦੇ ਨੇ।
ਜੀ।
ਹੁਣ ਸਾਨੂੰ ਥੋੜ੍ਹਾ ਜਿਹਾ ਬੰਦੇ ਬਣਨਾ ਪਏਗਾ ਔਰ ਆਪਣੀ ਕਮਾਂਡ ਜਿਹੜੀ ਆ ਉਹ ਸੰਭਾਲਣੀ ਪਏਗੀ।
ਬਿਲਕੁਲ ਸੰਭਾਲਣੀ ਪਏਗੀ ਤੇ ਮੇਲੇ ਖਾਸ ਕਰਕੇ ਸੰਭਾਲਣੇ ਪੈਣਗੇ, ਕਿਉਂਕਿ ਮੇਲਿਆਂ ਦਾ ਇੱਕ ਚਾਅ ਹੁੰਦਾ ਸੀ। ਮੈਨੂੰ ਅੱਜ ਵੀ ਯਾਦ ਆ, ਜਦੋਂ ਅਸੀਂ ਮੇਲੇ ਲੱਗਦੇ ਹੁੰਦੇ ਸੀ ਤਾਂ ਅਸੀਂ ਸੂਟ ਸਵਾਉਣਾ, ਬਹੁਤ ਵਧੀਆ ਉਹ ਸਮਾਂ ਹੁੰਦਾ ਸੀਗਾ ਜਦੋਂ ਚਾਅ ਹੁੰਦਾ ਸੀ ਸਾਨੂੰ ਨਾ, ਮਹੀਨਾ ਪਹਿਲਾਂ ਹੀ ਚਾਅ ਹੋ ਜਾਣਾ ਕਿ ਅਸੀਂ ਹੁਣ ਸੂਟ ਸਵਾਉਣਾ ਆ ਤੇ ਮੇਲੇ ਜਾਣਾ ਆ। ਸਾਡੇ ਨਾਲ ਦੀਆਂ ਜਿਹੜੀਆਂ ਵੀ ਸਹੇਲੀਆਂ ਹੁੰਦੀਆਂ ਸੀਗੀਆਂ, ਉਹਨਾਂ ਨੇ ਨਾਲ ਦੇ ਨਾਲ ਹਨਾ ਇੱਕੋ ਰੰਗ ਦੇ ਸੂਟ ਸਵਾ ਲੈਣੇ ਕਿ ਅਸੀਂ ਮੇਲੇ ਤੇ ਜਾਣਾ ਆ, ਅਸੀਂ ਬਹੁਤ ਸਾਰਾ ਸਮਾਨ ਖਰੀਦਣਾ ਆ। ਪਰ ਉਹ ਚਾਅ ਮੈਨੂੰ ਲੱਗਦਾ ਕਿ ਜਿੱਥੇ ਮੇਰੇ ਵਿੱਚ ਨਹੀਂ ਰਿਹਾ, ਉਹ ਸਾਡੇ ਦਰਸ਼ਕਾਂ ਦੇ ਵਿੱਚ ਵੀ, ਜਿਹੜੇ ਦੇਖ ਰਹੇ ਨੇ ਸਾਨੂੰ, ਉਹਨਾਂ ਵਿੱਚ ਵੀ ਨਹੀਂ ਰਿਹਾ ਹੋਣਾ ਕਿ ਪੰਜਾਬ ਦੇ ਵਿੱਚ ਅਸੀਂ ਮੇਲਾ ਦੇਖਣ ਜਾਣਾ ਆ। ਸੋ ਆਸ ਇਹੀ ਕਰਦੇ ਹਾਂ, ਉਮੀਦ ਵੀ ਇਹੀ ਕਰਦੇ ਹਾਂ ਕਿ ਜਿਹੜੇ ਮੇਲੇ ਕਰਾਉਣ ਵਾਲੇ ਪ੍ਰਬੰਧਕ ਨੇ, ਉਹ ਵੀ ਇਸ ਗੱਲ ਵੱਲ ਜ਼ਰੂਰ ਧਿਆਨ ਦੇਣ, ਕਿਉਂਕਿ ਧਿਆਨ ਦੇਣ ਦੀ ਹੁਣ ਲੋੜ ਹੈ, ਕਿਉਂਕਿ ਹੁਣ ਅਸੀਂ ਬਹੁਤ ਜ਼ਿਆਦਾ ਪੰਜਾਬ ਨੂੰ ਜਿਹੜਾ ਪਛਾਂ ਖਿੱਚ ਲਿਆ ਹੈ, ਆਪਣੇ ਪੈਰ ਵੀ ਪਛਾਂ ਖਿੱਚ ਲਏ ਨੇ। ਇਸ ਕਰਕੇ ਹੁਣ ਸਾਨੂੰ ਮੁੜ ਤੋਂ ਅੱਗੇ ਆਉਣਾ ਪੈਣਾ ਆ ਤੇ ਖੁਦ ਜਿਹੜਾ ਪੰਜਾਬ ਨੂੰ ਸਾਂਭਣਾ ਪੈਣਾ ਆ। ਜਿਹੜੇ ਮੇਲੇ ਲੱਗਦੇ ਸੀ ਪੰਜਾਬ ਦੇ ਵਿੱਚ, ਉਹਨਾਂ ਨੂੰ ਪਹਿਲਾ ਰੂਪ ਜਿਹੜਾ ਹੈ ਉਹ ਦੇਣਾ ਚਾਹੀਦਾ ਆ। ਉਹ ਤਸਵੀਰ ਜਿਹੜੀ ਹੈ ਉਹ ਅੱਜ ਵੀ ਲੋਕਾਂ ਨੂੰ ਜ਼ਰੂਰ ਨਜ਼ਰ ਆਉਣੀ ਚਾਹੀਦੀ ਹੈ ਜਦੋਂ ਵੀ ਜ਼ਿਹਨ ਦੇ ਵਿੱਚ ਮੇਲੇ ਦੀ ਗੱਲ ਤੁਰਦੀ ਹੈ। ਆਸ ਇਹੀ ਕਰਦੇ ਹਾਂ ਕਿ ਅੱਜ ਦਾ ਇਹ ਪ੍ਰੋਗਰਾਮ ਵੀ ਤੁਹਾਨੂੰ ਵਧੀਆ ਲੱਗਾ ਹੋਵੇਗਾ। ਤੁਹਾਡੇ ਕੀ ਵਿਚਾਰ ਨੇ ਇਸ ਬਾਬਤ? ਤੁਸੀਂ ਵੀ ਆਪਣੇ ਵਿਚਾਰ ਜਿਹੜੇ ਨੇ ਉਹ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਸਾਂਝੇ ਕਰਨਾ। ਜੋਗੀ ਜੀ, ਬਹੁਤ ਸਾਰੀਆਂ ਅਸੀਂ ਗੱਲਾਂ ਬਾਤਾਂ ਕੀਤੀਆਂ ਨੇ, ਤੁਸੀਂ ਬਹੁਤ ਸਾਰੇ ਵਿਚਾਰ ਜਿਹੜੇ ਨੇ ਉਹ ਸਾਂਝੇ ਕੀਤੇ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਸੋ ਸਮਾਂ ਹੋ ਗਿਆ ਹੈ ਜਾਣ ਦਾ, ਮੁੜ ਤੋਂ ਤੁਹਾਡੇ ਮੁਖਾਤਿਬ ਹੋਵਾਂਗੇ ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ। ਉਦੋਂ ਤੱਕ ਜੁੜੇ ਰਹੋ ਸਾਡੇ ਚੈਨਲ ਦੇ ਨਾਲ, Live Punjabi TV ਤੇ ਪੰਜਾਬੀ ਪਹਿਚਾਨ ਦੇ ਨਾਲ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.